ਇੰਸਟਾਗ੍ਰਾਮ ਇੱਕ ਸੌਫਟ ਪੋਰਨ ਸਾਈਟ ਬਣ ਚੁੱਕੀ ਹੈ। ਇਹ ਨਵੇਂ ਨਵੇਂ ਟ੍ਰੈਂਡਾਂ ਨੇ ਸਾਨੂੰ ਵਿਗਾੜਤਾ। ਗੈਟ ਰੈਡੀ ਵਿਦ ਮੀ, ਲੋਕ ਸ਼ੁਰੂ ਤੋਂ ਨੰਗੇ ਹੋ ਕੇ ਕੱਪੜੇ ਪਾਣੇ ਦੀ ਸ਼ੁਰੂਆਤ ਕਰਦੇ ਆ। ਪਹਿਲਾਂ ਇਹ ਲੋਕ ਘਰ ਦੇ ਵਿੱਚ ਨਾ ਕੁੰਡੀ ਮਾਰ ਕੇ ਬੂਹੇ ਦੀ ਕੰਮ ਕਰਦੇ ਹੁੰਦੇ ਸੀ ਕਿ ਅਸੀਂ ਤਿਆਰ ਹੋਣਾ ਹੈ, ਸਾਨੂੰ ਕੁੰਡੀ ਲਾ ਕੇ ਤੇ ਤੁਸੀਂ ਬਾਕੀ ਸਾਰੇ ਬਾਹਰ ਹੋ ਜਾਓ। ਇਹ ਨਵਾਂ ਟ੍ਰੈਂਡ ਚੱਲ ਪਿਆ ਜੀ, ਹੁਣ ਕੈਮਰਾ ਲਾ ਕੇ ਸਾਰੀ ਦੁਨੀਆ ਨੂੰ ਵਿਖਾਇਆ ਜਾਂਦਾ। ਤੁਸੀਂ ਦੀਪਿਕਾ ਲੂਥਰਾ ਦਾ ਨਾਮ ਲਿਆ ਸਟਾਰਟਿੰਗ 'ਚ, ਉਦੋਂ ਪਤਾ ਲੱਗਾ ਕਿ ਇਸ ਦੀਆਂ ਪ੍ਰਮੋਸ਼ਨਾਂ ਤੇ ਬਹੁਤ ਚੱਲਦੀਆਂ ਆ। ਫਿਰ ਉਹਦਾ ਕਾਰਨ ਵੀ ਪਤਾ ਲੱਗਾ ਜਦੋਂ ਉਸਨੇ ਕਿਹਾ ਕਿ ਵੱਡੀ ਵੀ ਮਿਲ ਜੂ, ਛੋਟੀ ਵੀ ਮਿਲ ਜੂ, ਖੁੱਲੀ ਵੀ ਮਿਲ ਜੂ। ਕਾਰ ਡੀਲਰਸ਼ਿਪ ਆ ਜਿਹੜੀ ਉਹਨੇ ਪ੍ਰਮੋਸ਼ਨ ਕੀਤੀ ਸੀ ਨਾ ਕਿ ਇਹ ਨਹੀਂ ਫਟਣੀ, ਨਹੀਂ ਫਟਣੀ, ਤੁਹਾਡੇ ਕੋਲੋਂ ਵੀ ਨਹੀਂ ਫਟਣੀ। ਮੈਂ ਉਹਨਾਂ ਨੂੰ ਫੋਨ ਵੀ ਲਾਇਆ ਸੀ ਕਿ ਭਾਜੀ, ਤੁਹਾਨੂੰ ਲੱਗਾ ਨਹੀਂ ਥੋੜੀ ਪ੍ਰਮੋਸ਼ਨ ਗਲਤ ਤਰੀਕੇ ਨਾਲ ਹੋਈ ਆ? ਕਹਿੰਦੇ, ਨਹੀਂ ਭਾਜੀ, ਸਾਨੂੰ ਤੇ ਕੁਝ ਗਲਤ ਨਹੀਂ ਲੱਗਾ। ਸਾਨੂੰ ਕਹਿਣ ਲੱਗਿਆ ਸ਼ਰਮ ਆ ਗਈ, ਪਰ ਅਗਲੇ ਨੂੰ ਕਰਵਾਉਣ ਲੱਗਿਆ ਸ਼ਰਮ ਨਹੀਂ ਆਈ। ਇਹ ਜਦੋਂ ਪ੍ਰਮੋਸ਼ਨ ਲਈ ਸਾਨੂੰ ਪੁੱਛਿਆ ਜਾਂਦਾ ਕਿ ਸਰ, ਆਪਾਂ ਇਹ Song ਦੀ ਪ੍ਰਮੋਸ਼ਨ ਕਰਵਾਉਣੀ ਹੈ, ਫਿਰ ਉਸ ਤੋਂ ਬਾਅਦ ਉਹਨਾਂ ਦਾ ਸਵਾਲ ਪਤਾ ਕੀ ਹੁੰਦਾ? ਭਾਜੀ, ਇਹ ਮਾਡਲ ਕਿਹੜੀ ਹੋਏਗੀ, ਮਾਡਲ ਦੀ ਫੋਟੋ ਭੇਜੋ ਜਿਹਦੇ ਕੋਲੋਂ ਤੁਸੀਂ ਪ੍ਰਮੋਸ਼ਨ ਕਰਵਾਉਣੀ ਹੈ।
ਤੁਹਾਨੂੰ ਕਿੰਨੀ ਕੁ ਰੀਚ ਪੈਸਿਆਂ ਦਾ ਕਿਹਾ ਜਾਂਦਾ ਕਿ ਭਾਜੀ, ਇੰਨੇ ਪੈਸੇ ਲੈ ਲਓ ਤੇ ਆਹ ਡਬਲ ਮੀਨਿੰਗ ਕੰਟੈਂਟ ਪਾ ਦਿਓ ਜੀ, ਆਹ ਕਰ ਦਿਓ, ਕਿੱਦਾਂ ਕਹਿ
ਜੀ ਸਾਨੂੰ ਕਦੀ
ਦੇਖਿਆ ਜਾਵੇ ਤਾਂ ਬੱਚੇ ਤੋਂ ਬੱਚਾ ਜਿਹੜਾ ਵਾ ਕਿ ਇਨਫਲੂਐਂਸ ਬਣਦਾ ਜਾ ਰਿਹਾ ਵਾ। ਇਨਫਲੂਐਂਸ ਦਾ ਮੇਰੇ ਖਿਆਲ ਨਾਲ ਇਹਨਾਂ ਨੂੰ ਮਤਲਬ ਹੀ ਨਹੀਂ ਪਤਾ ਕਿ ਆਖਿਰ ਇਨਫਲੂਐਂਸ ਕੀ ਹੁੰਦਾ।
ਇਹ ਆਈਡੀ ਆ, ਇਹ ਭੈਣ ਹੈ ਇਕਨੂਰ ਕੌਰ। ਸਭ ਤੋਂ ਪਹਿਲਾਂ ਬੜਾ ਸੋਹਣਾ ਲੱਗਾ, ਉਹਨੇ ਆਪਣਾ ਨਾ ਬਾਇਓ ਦੇ ਵਿੱਚ ਗੁਰਬਾਣੀ ਦੀਆਂ ਲਾਈਨਾਂ ਲਿਖੀਆਂ, ਨਾ ਹੋ ਮਰੇ ਨਾ ਠਾਗੇ ਜਾਏ ਜਿਨ ਕੇ ਰਾਮ ਵਸੈ ਮਨ ਮਾਹਿ। ਥੱਲੇ ਪ੍ਰੋਫਾਈਲ ਆਈ ਹੈ ਤੇ ਭੈਣ ਦੇ ਸਿਰ ਤੇ ਚੁੰਨੀ ਵੇਖ ਕੇ ਸਾਫ਼ ਪਤਾ ਲੱਗਦਾ ਇਹ ਪੰਜਾਬ ਤੋਂ ਰਹਿਣ ਵਾਲੀ ਹੈ। ਕੋਈ ਤੁਹਾਨੂੰ ਇਹਦੇ ਕੱਪੜਿਆਂ ਤੋਂ ਕੋਈ ਅਸ਼ਲੀਲਤਾ ਨਜ਼ਰ ਆਉਂਦੀ ਹੋਵੇ? ਇੱਕ ਵੀਡੀਓ ਵੇਖੋ ਤੁਸੀਂ ਇਹਦੀ, ਕੋਈ ਕਿਤੋਂ ਅਸ਼ਲੀਲ, ਕਿੰਨਾ ਸੋਹਣਾ ਵੇਖੋ ਉਹਦਾ ਲੱਗਣ ਦਿਆ ਹਨਾ ਪਹਿਨਾਵਾ। ਕੰਚਨ ਕੁਮਾਰੀ ਦੀ ਗੱਲ ਕਰ ਰਹੇ ਹੋ, 4 ਲੱਖ ਉਹਦੇ ਨਾਲ ਲੋਕ ਜੁੜੇ ਸੀਗੇ ਤੇ ਸੰਸਕਾਰ ਦੇ ਉਹਦੇ ਸਿਰਫ ਤਿੰਨ ਜਾਣੇ ਸੀਗੇ, ਹੋਰ ਕੋਈ ਨਹੀਂ ਸੀਗਾ। ਇੱਕ ਇਨਫਲੂਐਂਸਰ ਵੀ ਨਾਲ ਨਹੀਂ ਉੱਥੇ ਪਹੁੰਚਿਆ ਸੀਗਾ ਉਹਦੇ ਸੰਸਕਾਰ ਤੇ। ਪਹਿਲਾਂ ਇਹ ਕਵਾਂਗਾ ਕਿ ਇਹ ਇੱਕ ਜਿਹੜਾ ਮਰਡਰ ਹੋਇਆ ਕੰਚਨ ਕੁਮਾਰੀ ਦਾ, ਇਹ ਇੱਕ ਮੋਰਲ ਵੀ ਹੈ, ਜਿਹੜੇ ਲੋਕ ਅੱਜ ਸ਼ਾਇਦ ਸੁਧਰ ਜਾਣ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਹਾਂ ਤੁਹਾਡੇ ਨਾਲ ਵਸ਼ਿਪ ਸਿੰਘ ਕੰਵਲ। ਇਸ ਵਕਤ ਅੰਮ੍ਰਿਤਸਰ ਦੇ ਵਿੱਚ ਹਾਂ ਤੇ ਅੰਮ੍ਰਿਤਸਰ ਦੇ ਵਿੱਚ ਇੱਕ ਗੱਲ ਕਰੀਏ, ਦੀਪਿਕਾ ਲੂਥਰਾ ਨਾਂ ਦੀ ਇੱਕ ਲੜਕੀ ਹੈ। ਇੱਕ ਬਹੁਤ ਦੇਰ ਦਾ ਇੱਕ ਜਿਹੜਾ ਵਿਵਾਦ ਹੈ ਛਿੜਿਆ ਹੋਇਆ, ਜਿਸ ਦੇ ਵਿੱਚ ਉਹ ਸਿਕਿਉਰਿਟੀ ਦੀ ਮੰਗ ਕਰ ਰਹੀ ਹੈ। ਅੰਮ੍ਰਿਤਪਾਲ ਸਿੰਘ ਮਹਿਰੋਂ ਵੱਲੋਂ ਜਿਹੜਾ ਉਹਨਾਂ ਨੂੰ ਧਮਕੀਆਂ ਵੀ ਦਿੱਤੀ ਜਾ ਰਹੀਆਂ, ਜਾਂ ਕੰਚਨ ਕੁਮਾਰੀ ਕਮਲ ਕੌਰ ਭਾਬੀ ਦੀ ਗੱਲ ਕਰ ਲਈ, ਜਿਨ੍ਹਾਂ ਦੀ ਪਿੱਛੇ ਇੱਕ ਮੌਤ ਹੋਈ ਹੈ, ਜਿਸ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਵੱਲੋਂ ਇਸ ਦੀ ਜ਼ਿੰਮੇਵਾਰੀ ਲਿੱਤੀ ਗਈ ਹੈ। ਬਹੁਤ ਚਰਚਾਵਾਂ ਛਿੜੀਆਂ ਹੋਈਆਂ ਨੇ, ਆਖਿਰ ਇਹ ਚੀਜ਼ ਸਭ ਕੀ ਹੈ? ਇਹਦੇ ਪਿੱਛੇ ਇੱਕ ਚੀਜ਼ ਦੀ ਗੱਲ ਆ ਰਹੀ ਹੈ, ਇਨਫਲੂਐਂਸਰ ਇੰਸਟਾਗ੍ਰਾਮ, ਜਿਹੜੀਆਂ ਵੀਡੀਓ ਕੰਟੈਂਟ ਅਸੀਂ ਪਾ ਰਹੇ ਹਾਂ, ਇਹ ਆਖਿਰ ਕਿਸ ਤਰ੍ਹਾਂ ਦਾ ਕੰਟੈਂਟ ਜੋ ਅਸੀਂ ਅਪਲੋਡ ਕਰ ਰਹੇ ਹਾਂ ਕਿ ਜਿਹੜਾ ਮੌਤ ਦੇ ਘਾਟ ਤੱਕ ਸਾਨੂੰ ਨਾਲ ਲੈ ਕੇ ਚੱਲ ਜਾਂਦਾ। ਤੇ ਇਸ ਦੇ ਬਾਰੇ ਜਾਣਨ ਲਈ ਸਾਡੇ ਨਾਲ ਇੱਕ ਇਨਫਲੂਐਂਸਰ ਮੌਜੂਦ ਨੇ, ਸਿਮਰ ਢਿੰਗਰਾ, ਅੰਮ੍ਰਿਤਸਰੀਆ ਭਾਊ ਚੈਨਲ ਤੋਂ। ਇਹ ਵੀ ਇੱਕ ਇਨਫਲੂਐਂਸਰ ਨੇ।
ਇਹਨਾਂ ਨਾਲ ਜਾਣਾਂਗੇ, ਗੱਲਬਾਤ ਕਰਾਂਗੇ ਆਖਿਰ ਇਹ ਕਿੰਨੇ ਕੁ ਪੈਸਿਆਂ ਦੀ ਡਿਮਾਂਡਾਂ ਜਿਹੜੀਆਂ ਨੇ ਇਨਫਲੂਐਂਸਰਾਂ ਨੂੰ ਹੋ ਜਾਂਦੀਆਂ ਨੇ ਕਿ ਇਹੋ ਜਿਹੇ ਕੰਟੈਂਟ ਪਾਣੇ ਪੈ ਜਾਂਦੇ ਨੇ, ਫਿਰ ਉਹ ਕੰਟੈਂਟ ਹੈ ਜਿਹੜਾ ਮੌਤ ਦਾ ਰੂਪ ਲੈ ਲੈਂਦੇ ਨੇ। ਗੱਲਬਾਤ ਕਰ ਲੈਂਦੇ ਹਾਂ। ਪਹਿਲਾਂ ਤੇ ਸਿਮਰ ਜੀ, ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ।
ਧੰਨਵਾਦ ਵੰਸ਼ ਜੀ, the city headlines ਦਾ ਵੀ ਧੰਨਵਾਦ ਜੋ ਤੁਸੀਂ ਅੱਜ ਆਏ ਹੋ ਇੰਟਰਵਿਊ ਲੈਣ ਲਈ।
ਸਿਮਰ ਜੀ, ਸਾਡਾ ਪਹੁੰਚਣ ਦਾ ਇੱਕ ਤੁਹਾਡੇ ਤੋਂ ਮੇਨ ਮੋਟਿਵ ਇਹ ਸੀਗਾ ਕਿ ਬਹੁਤ ਦੇਰ ਦੀ ਇਹ ਜਿਹੜੀ ਚਰਚਾਵਾਂ ਛਿੜ ਰਹੀਆਂ ਨੇ, ਬਹੁਤ ਲੋਕ ਇਸ ਚਰਚਾ ਦੇ ਵਿੱਚ ਆ ਵੀ ਰਹੇ ਨੇ, ਵਿੱਚ ਉਤਰ ਵੀ ਰਹੇ ਨੇ। ਬੜੀ ਇਹ ਚੱਲ ਰਹੀ ਕਿ ਆਖਿਰ ਕੀ ਚੀਜ਼ ਹੈ। ਜੋ ਮੇਰਾ ਪੱਖ ਹੈ ਕਿ ਇਹ ਕੰਟੈਂਟ ਹੈ, ਇਹ ਇਨਫਲੂਐਂਸਰ, ਜਿਵੇਂ ਤੁਹਾਡੇ ਵਰਗੇ ਇਨਫਲੂਐਂਸਰ, ਤੁਸੀਂ ਇਨਫਲੂਐਂਸ ਕਰਨਾ ਲੋਕਾਂ ਨੂੰ, ਤੇ ਪਰ ਜੇ ਆਪਾਂ ਇਹੋ ਜਿਹਾ ਕੰਟੈਂਟ ਪਾਵਾਂਗੇ ਤਾਂ ਫਿਰ ਮੌਤ ਦੇ ਘਾਟ ਵੀ ਉਤਾਰ ਦਿੱਤਾ ਜਾਂਦਾ। ਕਿਸ ਤਰ੍ਹਾਂ ਇਸ ਚੀਜ਼ ਨੂੰ ਦੇਖ ਰਹੇ ਹੋ, ਆਖਿਰ ਇਹ ਚੱਲ ਕੀ ਰਿਹਾ?
ਦੇਖੋ, ਸਭ ਤੋਂ ਪਹਿਲਾਂ ਸਭ ਤੋਂ ਵੱਡੀ ਗਲਤੀ ਇਹ ਹੈ ਕਿ ਸੋਸ਼ਲ ਮੀਡੀਆ ਨੇ ਇਹ ਭਿਆਨਕ ਰੂਪ ਲੈ ਲਿਆ।
ਜੀ। ਜੀ।
ਅੱਜ ਇੰਸਟਾਗ੍ਰਾਮ ਨੂੰ ਤੁਸੀਂ ਸੋਸ਼ਲ ਮੀਡੀਆ ਨਹੀਂ ਕਹਿ ਸਕਦੇ।
ਹੂੰ।
ਇੰਸਟਾਗ੍ਰਾਮ ਇੱਕ ਸੌਫਟ ਪੋਰਨ ਸਾਈਟ ਬਣ ਚੁੱਕੀ ਹੈ।
ਜੀ।
ਇਹ ਨਵੇਂ ਨਵੇਂ ਟ੍ਰੈਂਡਾਂ ਨੇ ਸਾਨੂੰ ਵਿਗਾੜਤਾ।
ਹੂੰ।
Get ready with me, get ready with me ਚੱਲਦਾ ਤੇ ਲੋਕ ਸ਼ੁਰੂ ਤੋਂ ਨੰਗੇ ਹੋ ਕੇ ਕੱਪੜੇ ਪਾਣੇ ਦੀ ਸ਼ੁਰੂਆਤ ਕਰਦੇ ਆ, ਮੇਕਅਪ ਤੱਕ ਸਾਰਾ ਤਿਆਰ ਹੋ ਕੇ ਦਿਖਾਉਂਦੇ ਆ।
ਹੂੰ। ਜੀ। ਹੂੰ।
ਇਹ ਟ੍ਰੈਂਡ ਬਣ ਗਿਆ ਜੀ। ਪਹਿਲਾਂ ਇਹ ਲੋਕ ਘਰ ਦੇ ਵਿੱਚ ਨਾ ਕੁੰਡੀ ਮਾਰ ਕੇ ਬੂਹੇ ਦੀ ਕੰਮ ਕਰਦੇ ਹੁੰਦੇ ਸੀ ਕਿ ਅਸੀਂ ਤਿਆਰ ਹੋਣਾ ਹੈ, ਸਾਨੂੰ ਕੁੰਡੀ ਲਾ ਕੇ ਤੇ ਤੁਸੀਂ ਬਾਕੀ ਸਾਰੇ ਬਾਹਰ ਹੋ ਜਾਓ। ਇਹ ਨਵਾਂ ਟ੍ਰੈਂਡ ਚੱਲ ਪਿਆ ਜੀ, ਹੁਣ ਕੈਮਰਾ ਲਾ ਕੇ ਸਾਰੀ ਦੁਨੀਆ ਨੂੰ ਵਿਖਾਇਆ ਜਾਂਦਾ। ਤੇ
ਸ਼ਰਮ ਲਾਜ ਤੇ ਰਹਿ ਹੀ ਨਹੀਂ ਗਈ ਫਿਰ।
ਵੇਖੋ, ਤੁਹਾਡੇ ਸਾਹਮਣੇ ਹੀ ਹੈ। ਮੈਂ ਇਹ ਸ਼ਰਮ ਹੁਣ ਕਿਉਂ ਕੀ ਆਖਾਂ, ਲੋਕ ਤੇ ਸਿਆਣੇ ਆ, ਲੋਕ ਤਾਂ ਦੇਖਦੇ ਆ।
ਹੂੰ ਹੂੰ।
ਗੈਟ ਰੈਡੀ ਵਿਦ ਮੀ ਵਾਲਿਆਂ ਨੂੰ ਕਈ ਲੋਕਾਂ ਨੇ ਫੋਲੋ ਵੀ ਕੀਤਾ ਹੋਊਗਾ।
ਜੀ।
ਮੈਂ ਨਹੀਂ ਕੀਤਾ, ਮੈਂ ਨਹੀਂ ਕੀਤਾ ਹੋਊਗਾ, ਮੈਂ ਵੀ ਕੀਤਾ ਹੋਊਗਾ।
ਹੂੰ।
ਗੱਲ ਇਹ ਹੈਗੀ ਹੈ ਕਿ ਹਰ ਇੱਕ ਦਾ ਆਪਣਾ ਨਜ਼ਰੀਆ ਆ।
ਜੀ।
ਹੁਣ ਮੈਂ ਇਨਫਲੂਐਂਸਰ ਆ, ਇਨਫਲੂਐਂਸਰ ਹੋਣ ਦੇ ਨਾਤੇ ਮੈਂ ਕਈ ਲੋਕਾਂ ਨੂੰ ਰੋਸਟ ਵੀ ਕਰਦਾ।
ਜੀ।
ਤੇ ਤੁਸੀਂ ਦੀਪਿਕਾ ਲੂਥਰਾ ਦਾ ਨਾਮ ਲਿਆ ਸਟਾਰਟਿੰਗ 'ਚ, ਮੈਂ ਵੀ ਉਸ ਨੂੰ ਫੋਲੋ ਕਰਦਾ ਸੀ। ਕਿਉਂ ਕਰਦਾ ਸੀ? ਕਿਉਂਕਿ ਉਸ ਦੀਆਂ ਪ੍ਰਮੋਸ਼ਨਾਂ ਦੇਖਦਾ ਸੀਗਾ ਕਿ ਕਿਹੜੀਆਂ ਕਿਹੜੀਆਂ ਪ੍ਰਮੋਸ਼ਨਾਂ ਅੰਮ੍ਰਿਤਸਰ 'ਚ ਹੈਗੀਆਂ ਤੇ ਕਰਨੀਆਂ ਹੁੰਦੀਆਂ, ਕਿ ਉਸ ਤੋਂ ਬਾਅਦ ਅਸੀਂ ਵੀ ਆਪਣੇ ਚੈਨਲ ਲਈ ਉਸ ਨੂੰ ਪ੍ਰਮੋਟ ਕਰਾਂਗੇ।
ਹੂੰ। ਜੀ।
ਪਰ ਜਦੋਂ ਪਤਾ ਲੱਗਾ ਕਿ ਇਸ ਦੀਆਂ ਪ੍ਰਮੋਸ਼ਨਾਂ ਤੇ ਬਹੁਤ ਚੱਲਦੀਆਂ ਆ, ਫਿਰ ਉਹਦਾ ਕਾਰਨ ਵੀ ਪਤਾ ਲੱਗਾ।
ਹੂੰ। ਹਾਂ।
ਉਹਦਾ ਕਾਰਨ ਇਹ ਪਤਾ ਲੱਗਾ ਜਦੋਂ ਉਸਨੇ ਕਿਹਾ ਕਿ ਵੱਡੀ ਵੀ ਮਿਲ ਜੂ, ਛੋਟੀ ਵੀ ਮਿਲ ਜੂ, ਖੁੱਲੀ ਵੀ ਮਿਲ ਜੂ, ਪੀਲੀ ਵੀ ਮਿਲ ਜੂ, ਹਰੀ ਵੀ ਮਿਲ ਜੂ, ਚਿੱਟੀ ਵੀ ਮਿਲ ਜੂ ਤੇ ਕਾਲੀ ਵੀ ਮਿਲ ਜੂ। ਫਿਰ ਦੁੱਖ ਉਦੋਂ ਹੋਇਆ ਕਿ ਠੀਕ ਆ, ਇਹ ਬੋਲ ਕੇ ਤਾਂ ਪਾ ਦਿੰਦੀ ਆ, ਪਰ ਸਾਡੇ ਵਾਲੇ ਬਹੁਤ ਬਹੁਤ ਸਿਆਣੇ ਜਿਹੜੇ ਥੱਲੇ ਕਮੈਂਟ ਕਰਕੇ ਲਿਖਦੇ ਪਏ ਸੋ ਬਿਊਟੀਫੁਲ, ਸੋ ਸੈਕਸੀ, ਇੱਦਾਂ ਦੇ ਕਮੈਂਟ ਮੈਂ ਵੇਖੇ ਆ ਥੱਲੇ। ਤੇ ਜੇ ਇਹ ਪ੍ਰਮੋਸ਼ਨ ਵਾਲਿਆਂ ਦੀ ਗੱਲ ਕਰ ਲਾਂ ਨਾ, ਜਿਹੜੇ ਲੋਕ ਪ੍ਰਮੋਸ਼ਨਾਂ ਕਰਾਉਂਦੇ ਆ, ਮੈਂ ਉਹਨਾਂ ਨੂੰ ਫੋਨ ਵੀ ਲਾਇਆ ਸੀ।
ਹੂੰ।
ਕਾਰ ਡੀਲਰਸ਼ਿਪ ਆ ਜਿਹੜੀ ਉਹਨੇ ਪ੍ਰਮੋਸ਼ਨ ਕੀਤੀ ਸੀ ਨਾ ਕਿ ਇਹ ਨਹੀਂ ਫਟਣੀ, ਨਹੀਂ ਫਟਣੀ, ਤੁਹਾਡੇ ਕੋਲੋਂ ਵੀ ਨਹੀਂ ਫਟਣੀ। ਮੈਂ ਉਹਨਾਂ ਨੂੰ ਫੋਨ ਵੀ ਲਾਇਆ ਸੀ। ਮੈਂ ਕਿਹਾ ਭਾਜੀ ਤੁਸੀਂ ਇੱਕ ਪ੍ਰਮੋਸ਼ਨ ਕਰਵਾਈ ਆ ਦੀਪਿਕਾ ਲੂਥਰਾ ਦੇ ਨਾਮ ਤੋਂ, ਮੋਹਾਲੀ ਦਾ ਉਹ ਸਟੋਰ ਹੈਗਾ ਆ, ਨਾਮ ਨਹੀਂ ਲਊਂਗਾ।
ਅੱਛਾ।
ਉਹ ਕਹਿੰਦੇ ਕਿ ਹਾਂਜੀ ਭਾਜੀ ਕਰਵਾਈ ਹੈ। ਮੈਂ ਕਿਹਾ ਭਾਜੀ ਤੁਹਾਨੂੰ ਲੱਗਾ ਨਹੀਂ ਥੋੜ੍ਹੀ ਪ੍ਰਮੋਸ਼ਨ ਗਲਤ ਤਰੀਕੇ ਨਾਲ ਹੋਈ ਹੈ? ਕਹਿੰਦੇ ਨਹੀਂ ਭਾਜੀ, ਸਾਨੂੰ ਤੇ ਕੁਛ ਗਲਤ ਨਹੀਂ ਲੱਗਾ।
ਇਹ ਜਿਨ੍ਹਾਂ ਨੇ ਪ੍ਰਮੋਸ਼ਨ ਕਰਾਈ ਉਹਨਾਂ ਵੱਲੋਂ ਕਿਹਾ ਗਿਆ?
ਜਿਨ੍ਹਾਂ ਨੇ ਪ੍ਰਮੋਸ਼ਨ ਕਰਵਾਈ ਘਰ ਵਾਲਿਆਂ ਦੀ। ਮੈਂ ਕਿਹਾ ਭਾਜੀ ਕਿਉਂ ਨਹੀਂ ਗਲਤ ਲੱਗਾ ਤੁਹਾਨੂੰ? ਮੈਂ ਕਿਹਾ ਇਹਦੇ 'ਚ ਵੇਖੋ ਕੀ ਲਫ਼ਜ਼ ਵਰਤ ਰਹੀ ਹੈ, ਹਨਾ, ਕਿਸ ਤਰੀਕੇ ਨਾਲ ਉਹ ਪ੍ਰਮੋਸ਼ਨ ਕੀਤੀ ਗਈ, ਤੁਹਾਨੂੰ ਕਿਉਂ ਨਹੀਂ ਗਲਤ ਲੱਗਾ? ਫਿਰ ਮੇਰੇ ਮਨ 'ਚ ਖਿਆਲ ਆਇਆ ਇੱਕ, ਮੈਂ ਇਹਨੂੰ ਕਹਾਂ ਕਿ ਯਾਰ ਜੇ ਉਹ ਕੁੜੀ ਦੀ ਥਾਂ ਕੋ ਆਪਣੇ ਘਰ ਦੇ ਕਿਸੇ ਮਾਂ ਭੈਣ ਕੋ ਜਾਂ ਕਿਸੇ ਧੀ ਕੋਲੋਂ ਆਪਣੇ ਘਰ ਦੇ ਕਰਵਾਉਂਦਾ ਪ੍ਰਮੋਸ਼ਨ ਤੇ ਤੈਨੂੰ ਚੰਗਾ ਲੱਗਦਾ? ਪਰ ਮੈਂ ਕਿਹਾ ਨਹੀਂ, ਮੈਂ ਕਿਹਾ ਨਹੀਂ ਚੰਗੇ ਲੱਗੀਦਾ, ਹਨਾ। ਸਾਨੂੰ ਕਹਿਣ ਲੱਗਿਆ ਸ਼ਰਮ ਆ ਗਈ, ਪਰ ਅਗਲੇ ਨੂੰ ਕਰਵਾਉਣ ਲੱਗਿਆ ਸ਼ਰਮ ਨਹੀਂ ਆਈ। ਇਹ ਫਰਕ ਆ। ਫਿਰ ਜਦੋਂ ਸਾਨੂੰ ਪ੍ਰਮੋਸ਼ਨਾਂ ਆਉਂਦੀਆਂ, ਅਸੀਂ ਮੋਸਟਲੀ ਮੁੰਡੇ ਜਿੰਨੇ ਇਨਫਲੂਐਂਸਰ ਹੈਗੇ ਆ, ਮੈਂ ਆਪਣਾ ਦੱਸਦਾ, ਮੈਨੂੰ ਬਾਕੀ ਮੁੰਡਿਆਂ ਦਾ ਨਹੀਂ ਪਤਾ ਕੀ ਸੀਨ ਆ। ਸਾਨੂੰ ਪ੍ਰਮੋਸ਼ਨ ਲਈ ਅਪਰੋਚ ਜਦੋਂ ਕੀਤਾ ਜਾਂਦਾ ਹੈ ਤੇ ਆਪਾਂ ਪੈਸਿਆਂ ਦੀ ਡਿਮਾਂਡ ਕਰਦੇ ਹਾਂ। ਸਾਡਾ ਆਪਣਾ ਫਰਜ਼ ਆ, ਸਾਡੀ ਮਿਹਨਤ ਦੇ ਪੈਸੇ ਆਪਾਂ ਕਿਸੇ ਕੋਲ ਫ੍ਰੀ ਦੇ ਤਾਂ ਲੈ ਨਹੀਂ ਰਹੇ, ਠੀਕ ਆ। ਹਰ ਕੋਈ ਇਨਫਲੂਐਂਸਰ ਦਾ ਇੱਦਾਂ ਆ, ਠੀਕ ਆ। ਅੱਜ ਜੇ ਕਿਸੇ ਦੀ ਰੋਟੀ ਚੱਲ ਰਹੀ ਹੈ ਤਾਂ ਕਈਆਂ ਦੀ ਇਨਫਲੂਐਂਸਰਾਂ ਦੀ ਇਸੇ ਸਿਰ ਤੋਂ ਚੱਲ ਰਹੀ ਹੈ। ਤੇ ਮੈਂ ਇਹ ਨਹੀਂ ਕਹਾਂਗਾ ਸਾਡੀ ਰੋਟੀ ਇਹ ਪ੍ਰਮੋਸ਼ਨਾਂ ਕਰਕੇ ਚੱਲ ਰਹੀ ਹੈ, ਮੇਰਾ ਹੋਰ ਵੀ ਕੰਮ ਆ, ਮੇਰੇ ਹੋਰ ਵੀ ਕੰਮ ਨੇ, ਮੈਂ ਉਹਨਾਂ ਤੋਂ ਆਪਣੀ ਰੋਟੀ ਚਲਾਉਂਦਾ ਆ। ਦੂਜੀ ਗੱਲ, ਇਹ ਜਦੋਂ ਪ੍ਰਮੋਸ਼ਨ ਲਈ ਸਾਨੂੰ ਪੁੱਛਿਆ ਜਾਂਦਾ ਕਿ ਸਰ ਆਪਾਂ ਇਹ Song ਦੀ ਪ੍ਰਮੋਸ਼ਨ ਕਰਵਾਉਣੀ ਹੈ, ਅਸੀਂ ਇਹ ਰੈਸਟੋਰੈਂਟ ਦੀ ਪ੍ਰਮੋਸ਼ਨ ਕਰਵਾਉਣੀ ਹੈ, ਤਾਂ ਤੁਸੀਂ ਕਿੰਨੇ ਪੈਸੇ ਲਓਗੇ? ਅਸੀਂ ਦੱਸ ਦਈਦਾ ਕਿ ਜੋ ਸਾਡੇ ਚਾਰਜਿਸ ਨੇ, ਸਾਡੇ 5000, 2000, 3000, 4000, 10,000, ਜਿੰਨੇ ਵੀ ਚਾਰਜਿਸ ਨੇ, ਅਸੀਂ ਉਸ ਅਕੋਰਡਿੰਗ ਦੱਸ ਦਿੰਦੇ ਹਾਂ। ਫਿਰ ਉਸ ਤੋਂ ਬਾਅਦ ਉਹਨਾਂ ਦਾ ਸਵਾਲ ਪਤਾ ਕੀ ਹੁੰਦਾ? ਭਾਜੀ ਇਹ ਮਾਡਲ ਕਿਹੜੀ ਹੋਏਗੀ, ਮਾਡਲ ਦੀ ਫੋਟੋ ਭੇਜੋ ਜਿਹਦੇ ਕੋਲੋਂ ਤੁਸੀਂ ਪ੍ਰਮੋਸ਼ਨ ਕਰਵਾਉਣੀ ਹੈ।
ਮਤਲਬ ਕਿ ਇੱਕ ਚਲੋ ਗਾਣੇ ਦਾ ਤਾਂ ਸਮਝ ਆਇਆ, ਫਿਲਮ ਦਾ, ਪ੍ਰਮੋਸ਼ਨ ਵਿੱਚ ਵੀ ਕੁੜੀ ਚਾਹੀਦੀ ਹੈ।
ਕੁੜੀ ਬਾਰੇ ਪੁੱਛਿਆ ਜਾਂਦਾ। ਵੇਖੋ, ਮੈਂ ਤਾਂ ਕਹਿੰਦਾ ਕਿ ਇਹ ਤਰੀਕਾ ਹੀ ਸ਼ਾਇਦ ਹੋਰ ਹੋ ਗਿਆ ਹੈ। ਸਾਡੇ ਅੱਜ 2-2 ਲੱਖ ਫੋਲੋਅਰ ਨੇ, ਸਾਨੂੰ ਇੰਨੀਆਂ ਅਪਰੋਚ ਨਹੀਂ ਹੁੰਦੀਆਂ ਜਿੰਨੀਆਂ ਇਹ 30-30 ਹਜ਼ਾਰ ਫੋਲੋਅਰ 'ਚ ਕੁੜੀਆਂ ਨੂੰ ਅਪਰੋਚ ਹੋ ਜਾਂਦਾ। ਸਿਰਫ ਤੇ ਸਿਰਫ ਇਹ ਫਰਕ ਕੀਤਾ ਜਾਂਦਾ ਹੈ ਕਿ ਹਾਂ ਉਹ ਕੁੜੀ ਆ, ਉਸ ਨੂੰ ਲੋਕ ਵੱਧ ਦੇਖਣਗੇ, ਉਹਨਾਂ ਦੇ ਕਰਨ ਦਾ ਤਰੀਕਾ ਹੋਰ ਹੈ। ਹਾਂਜੀ ਸੋਹਣਿਓ ਕੀ ਚਾਹੀਦਾ। ਸੋ ਇਹ ਚੀਜ਼ਾਂ ਆਪਾਂ ਨੇ ਕਦੀ ਕੀਤੀਆਂ ਕਿ ਹਾਂਜੀ ਸੋਹਣਿਓ ਕੀ ਚਾਹੀਦਾ, ਇਹ ਚੰਗਾ ਨਹੀਂ ਲੱਗਦਾ, ਹਨਾ। ਸੋਹਣਿਓ ਪਹਿਲਾਂ ਹੁੰਦਾ ਸੀਗਾ ਕਿ ਪਹਿਲੇ ਨਾ ਘਰ ਦੇ ਵਿੱਚ ਭਰਾ ਨੂੰ ਵੀ ਯਾਰ ਕਹਿ ਦੋ ਨਾ ਤੇ ਇੱਕ ਸ਼ਰਮ ਹੁੰਦੀ ਸੀ। ਅੱਜ ਤੇ ਤੁਸੀਂ ਪੂਰੀ ਦੁਨੀਆ ਨੂੰ ਸੋਹਣਿਓ ਕਹਿੰਦੇ ਆ,
ਜੀ।
ਹਨਾ। ਸੋ ਇੱਦਾਂ ਦੇ ਲਫ਼ਜ਼ ਜਿਹੜੇ ਆ ਉਹ social media ਨੇ ਆਮ ਕਰਤੇ ਆ। ਅੱਜ ਕੱਲ੍ਹ ਗਾਲ੍ਹ ਵੀ ਆਮ ਹੋ ਗਈ ਹੈ ਘਰ ਦੇ।
ਜੀ ਜੀ
ਅੱਜ ਤੇ ਮੈਂ ਇਹ ਹੈਰਾਨ ਆ ਕਿ ਇਹ ਯੁੱਗ ਆ ਗਿਆ, ਘਰ ਦੇ ਵਿੱਚ ਭੈਣ ਭਰਾਵਾਂ ਦੇ ਫਿਜ਼ੀਕਲ ਰਿਲੇਸ਼ਨ ਬਣ ਰਹੇ ਆ ਇਹ ਸਾਰੀਆਂ ਗੰਦੀਆਂ ਕਰਤੂਤਾਂ ਕਰਕੇ।
ਸਿਮਰ ਜੀ, ਤੁਸੀਂ ਗੱਲ ਕੀਤੀ ਹੈ ਕਿ ਲੜਕੀਆਂ ਦੀ ਜ਼ਰੂਰਤ ਪੈ ਗਈ, ਮਤਲਬ ਕਿ ਤੁਹਾਨੂੰ ਤੁਹਾਡੇ ਕੰਟੈਂਟ 'ਤੇ ਭਰੋਸਾ ਨਹੀਂ, ਤੁਹਾਨੂੰ ਤੁਹਾਡੀ ਮਿਹਨਤ 'ਤੇ ਭਰੋਸਾ ਨਹੀਂ, ਤੁਹਾਡੇ ਪ੍ਰੋਡਕਟ 'ਤੇ ਭਰੋਸਾ ਨਹੀਂ, ਤੁਹਾਡੀ ਹਾਰਡ ਵਰਕ, ਤੁਹਾਡੀ ਦਿਨ ਰਾਤ ਦੀ ਮਿਹਨਤ 'ਤੇ ਭਰੋਸਾ ਨਹੀਂ, ਬਸ ਉਹ ਸਾਰੀ ਚੀਜ਼ ਇੱਕ ਕੁੜੀ ਪੂਰੀ ਕਰ ਦੂਗੀ ਜੇ ਵੀਡੀਓ 'ਚ ਆ
ਵੇਖੋ, ਦੀਪਿਕਾ ਲੁਥਰਾ ਨੇ ਇੱਕ ਪ੍ਰਮੋਸ਼ਨ ਕੀਤੀ ਸੀ, ਜੇ ਤੁਸੀਂ ਵੀ ਥੱਕ ਥੱਕ ਕੇ ਹੋ ਜਾਂਦੇ ਹੋ ਪਸੀਨੋ ਪਸੀਨ, ਆਯੁਰਵੈਦਾ ਵਾਲੀ, ਹਨਾ।
ਉਹ ਵੈਦ ਵਾਲੀ।
ਜੇ ਤੁਹਾਡੇ ਆਯੁਰਵੈਦਾ ਦੇ ਪ੍ਰੋਡਕਟ 'ਚ ਦਮ ਨਹੀਂ ਤਾਂ ਤੁਸੀਂ ਐਡ ਕਿਹਦੇ ਕੋਲ ਕਰਾਉਂਦੇ ਜੇ? ਜੇ ਤੁਹਾਡੇ ਪ੍ਰੋਡਕਟ 'ਚ ਦਮ ਹੋਵੇ ਤਾਂ ਮੈਨੂੰ ਲੱਗਦਾ ਐਡ ਕਰਾਉਣ ਦੀ ਲੋੜ ਹੀ ਨਹੀਂ ਹੈ।
ਠੀਕ ਹੈ ਨਾ? ਅੱਜ ਵੱਡੇ ਵੱਡੇ ਬ੍ਰਾਂਡਸ ਨੇ, ਮੈਨੂੰ ਨਹੀਂ ਲੱਗਦਾ ਉਹ ਐਡ ਕਰਵਾਉਂਦੇ ਆ, ਕਿਉਂਕਿ ਉਹਨਾਂ ਦਾ ਕੱਪੜਾ ਵਿਕਦਾ। ਅੱਜ H&M ਵਰਗੇ ਬ੍ਰਾਂਡ ਨੂੰ ਕਿਉਂ ਨਹੀਂ ਲੋੜ ਆਪਣੀ ਪ੍ਰਮੋਸ਼ਨ ਕਰਵਾਉਣ ਦੀ? ਮੈਨੂੰ ਅਪਰੋਚ ਕਰਦੇ ਹੁਣ, ਭਾਜੀ ਸਾਡੀ ਪ੍ਰਮੋਸ਼ਨ ਕਰੋ ਜੀ, ਸਾਡਾ ਕੱਪੜਾ ਨਹੀਂ ਵਿਕਣ ਦਿਆ। ਚੀਜ਼ ਚੰਗੀ ਹੋਵੇ, ਪ੍ਰੋਡਕਟ ਚੰਗਾ ਹੋਵੇ, ਤਾਂ ਮੈਨੂੰ ਨਹੀਂ ਲੱਗਦਾ ਉਹਨੂੰ ਪ੍ਰਮੋਟ ਕਰਨ ਦੀ ਲੋੜ ਪੈਂਦੀ ਹੈ। ਸਿਰਫ ਤੇ ਸਿਰਫ ਉਹ ਆਪਣੇ ਤੌਰ 'ਤੇ ਆਪਣੇ ਉਹਨਾਂ ਦੇ ਮਾਡਲਸ ਹੈਗੇ ਆ ਜਿਨ੍ਹਾਂ ਨੂੰ ਕੱਪੜੇ ਪਵਾ ਕੇ ਉਹ ਪ੍ਰਮੋਟ ਕਰਵਾ ਲੈਂਦੇ ਆ, ਜੋ ਪੱਕੇ ਤੌਰ 'ਤੇ ਰੱਖੇ ਉਹਨਾਂ ਨੇ।
ਸਿਮਰ ਜੀ, ਇੱਕ ਸਵਾਲ ਫਿਰ ਤੁਹਾਡੇ ਤੇ ਵੀ ਬਣਦਾ ਵਾ। ਚਲੋ ਇਹ ਤੇ ਇਨਫਲੂਐਂਸਰ ਨੇ, ਉਹ ਵੀ ਅੰਮ੍ਰਿਤਸਰ ਸ਼ਹਿਰ ਦੇ ਨੇ, ਤੁਸੀਂ ਵੀ ਅੰਮ੍ਰਿਤਸਰ ਸ਼ਹਿਰ ਦੇ ਹੋ, ਗੁਰੂ ਨਗਰੀ ਗੁਰੂ ਰਾਮਦਾਸ ਦੀ ਧਰਤੀ ਹੈ। ਇਹੋ ਜਿਹਾ ਕੰਟੈਂਟ ਇੱਕ ਪਾਸੇ ਪੈ ਰਿਹਾ। ਮੈਨੂੰ ਇੱਕ ਗੱਲ ਮੈਂ ਜਾਣਨਾ ਚਾਹਾਂਗਾ ਕਿ ਹਰ ਇੱਕ ਇਨਫਲੂਐਂਸਰ ਨੂੰ ਇਹ ਦਿੱਤਾ ਜਾਂਦਾ, ਚਲੋ ਬਾਕੀ ਇਨਫਲੂਐਂਸਰ ਛੱਡ ਦਿਓ, ਤੁਸੀਂ ਇਨਫਲੂਐਂਸਰ ਹੋ, ਤੁਹਾਡੇ ਮਿਲੀਅਨਸ ਦੇ ਵਿੱਚ ਰੀਚ ਹੈਗੀ ਨੇ, ਤੁਹਾਡੇ ਚੈਨਲ ਦਾ ਤੁਹਾਡਾ ਬਹੁਤ ਵਧੀਆ ਮਿਲੀਅਨਸ 'ਚ ਮੈਂ ਵੀ ਦੇਖਦਾ ਰਹਿੰਦਾ ਵਿਊ ਹੈਗੇ ਨੇ। ਤੁਹਾਨੂੰ ਕਿੰਨੀ ਕੁ ਰੀਚ ਪੈਸਿਆਂ ਦਾ ਕਿਹਾ ਜਾਂਦਾ ਕਿ ਭਾਜੀ ਇੰਨੇ ਪੈਸੇ ਲੈ ਲਓ ਤੇ ਆਹ ਡਬਲ ਮੀਨਿੰਗ ਕੰਟੈਂਟ ਪਾ ਦਿਓ ਜੀ, ਆਹ ਕਰ ਦਿਓ, ਕਿੱਦਾਂ ਕਹਿ?
ਨਹੀਂ ਵੇਖੋ ਜੀ, ਸਾਨੂੰ ਕਦੀ ਇੱਦਾਂ ਡਬਲ ਮੀਨਿੰਗ ਵਾਲੀ ਗੱਲ ਤਾਂ ਨਹੀਂ ਕਹੀ ਕਦੀ ਕਿਸੇ ਨੇ, ਝੂਠ ਕਿਉਂ ਮਾਰਨਾ।
ਅੱਛਾ।
ਤੇ ਮੈਨੂੰ ਨਹੀਂ ਲੱਗਦਾ ਕੋਈ ਇੱਦਾਂ ਕਹਿੰਦਾ ਵੀ ਹੋਏਗਾ।
ਅੱਛਾ।
ਕੋਈ ਵੀ ਮੈਨੂੰ ਨਹੀਂ ਲੱਗਦਾ ਬ੍ਰਾਂਡ ਪ੍ਰਮੋਸ਼ਨ ਵਾਲਾ ਇਹ ਕਹਿੰਦਾ ਹੋਏਗਾ ਕਿ ਤੁਸੀਂ ਇੱਦਾਂ ਬੋਲ ਕੇ ਪਾਓ ਕਿ ਨਹੀਂ ਫਟਣੀ, ਨਹੀਂ ਫਟਣੀ, ਛੋਟੀ ਆ ਜੀ, ਕਾਲੀ ਵੀ ਮਿਲ ਜੂਗੀ, ਪੀਲੂ ਵੀ ਮਿਲ ਜੂਗੀ, ਚਿੱਟੀ ਵੀ ਮਿਲ ਜੂਗੀ। ਮੈਨੂੰ ਨਹੀਂ ਲੱਗਦਾ ਕੋਈ ਵੀ ਇੱਦਾਂ ਦੁਕਾਨ ਵਾਲਾ ਜਾਂ ਕੋਈ ਰੈਸਟੋਰੈਂਟ ਵਾਲਾ ਜਾਂ ਕੋਈ ਇੱਦਾਂ ਕਲੋਥਿੰਗ ਸਟੋਰ ਵਾਲਾ ਕਹਿੰਦਾ ਹੋਏਗਾ।
ਨਹੀਂ, ਤੁਸੀਂ ਕਹਿ ਰਹੇ ਹੋ ਕਿ ਨਹੀਂ ਕਹਿੰਦੇ, ਪਰ ਦੀਪਿਕਾ ਲੂਥਰਾ ਦਾ ਬਿਆਨ ਆਇਆ ਸੀ ਉਹਦੇ ਵਿੱਚ, ਉਹਨੇ ਕਿਹਾ।
ਇਹ ਮੈਂ ਤੁਹਾਨੂੰ ਦੱਸਦਾ, ਇਹ ਕੋਲੋਂ ਸਕ੍ਰਿਪਟ ਹੁੰਦੀ ਹੈ ਸਾਰੀ।
ਅੱਛਾ।
ਮੈਂ ਤੁਹਾਨੂੰ ਕਹਾਂ, ਅੱਜ ਮੈਂ ਕੰਟੈਂਟ ਰਾਈਟਰ ਹਾਂ, ਰਾਈਟਿੰਗ ਮੈਂ ਹੀ ਕਰੂੰਗਾ ਨਾ, ਮੈਨੂੰ ਕੋਈ ਹੋਰ ਥੋੜ੍ਹੀ ਲਿਖ ਕੇ ਦੇਗਾ ਮੈਂ ਫਿਲਮ ਕਰਨੀ ਹੈ ਤੇ।
ਹਾਂ।
ਸੋ ਉਸੇ ਤਰੀਕੇ ਨਾਲ ਜੇ ਮੈਂ ਕੋਈ ਸਟੋਰੀ ਕ੍ਰੀਏਟ ਕਰ ਰਿਹਾ, ਮੈਨੂੰ ਇੱਕ ਪ੍ਰਮੋਸ਼ਨ ਆਈ ਸੀ ਕਲੋਥਿੰਗ ਸਟੋਰ ਦੀ, ਅਤੇ ਅਸੀਂ ਪ੍ਰਮੋਸ਼ਨ ਕੀਤੀ ਉਹਦੀ, ਉਹਦੇ 'ਚ ਤਾਂ ਕੋਈ ਗੰਦ ਨਹੀਂ, ਕੋਈ ਅਸ਼ਲੀਲਤਾ ਨਹੀਂ।
ਤੁਸੀਂ ਕੀਤੀ?
ਆਪਾਂ ਕੀਤੀ ਹੈ ਪ੍ਰਮੋਸ਼ਨ, ਅਸੀਂ ਉਹਨੂੰ ਫੁੱਲੀ ਐਂਟਰਟੇਨਮੈਂਟ ਵੇ ਨਾਲ ਵੀਡੀਓ ਬਣਾਈ ਹੈ।
ਅੱਛਾ।
ਠੀਕ ਹੈ ਨਾ? ਜਿਵੇਂ ਆਪਾਂ, ਮੈਂ ਅਤੇ ਮੇਰਾ ਬ੍ਰਦਰ ਆ, ਆਪਾਂ ਦੋਵੇਂ ਚਲਾਉਂਦੇ ਹਾਂ ਨਾ ਕੰਮ, ਅਤੇ ਆਪਾਂ ਦੋਵਾਂ ਨੇ ਕੀਤੀ ਹਾਸਾ ਮਖੌਲ ਉਹਦੇ 'ਚ ਪੂਰਾ ਵੀਡੀਓ 'ਚ ਇੱਕ ਵੀ ਗੰਦੀ ਗੱਲ ਨਾ ਕੀਤੀ ਹੋਵੇ ਯਾਰ, ਜਿਹਦੇ ਕਰਕੇ ਲੋਕਾਂ ਨੂੰ ਮਾੜਾ ਲੱਗਾ ਹੋਵੇ।
ਨਹੀਂ ਸਿਮਰ ਜੀ, ਇਹ ਇਨਫਲੂਐਂਸਰ ਜਾਂ ਸੋਸ਼ਲ ਮੀਡੀਆ 'ਚ ਕਿੰਨਾ ਕੁ ਪੈਸਾ ਵਾ ਕਿ ਹਰ ਕੋਈ ਵੇਖਿਆ ਜਾਵੇ ਤਾਂ ਪਹਿਲਾਂ ਤਾਂ ਕਹਿੰਦੇ ਸੀ punjab 'ਚ ਹਰ ਕੋਈ ਸਿੰਗਰ ਹੈ, ਹੁਣ ਅੱਜ ਕੱਲ੍ਹ ਹਰ ਕੋਈ social media influencer ਬਣੀ ਜਾਂਦਾ।
ਵੇਖੋ, ਪਹਿਲਾਂ ਕਹਿੰਦੇ ਸੀ ਕਿ ਇੱਟ ਪੁੱਟੋ ਤੇ ਸਿੰਗਰ ਨਿਕਲਦਾ ਹੈ, ਹੁਣ ਕਹਿੰਦੇ ਇੱਟ ਪੁੱਟੋ ਤੇ ਇਨਫਲੂਐਂਸਰ ਨਿਕਲ ਆਉਂਦਾ।
ਸਿੰਗਰ।
ਹੁਣ ਤੇ ਜੰਮਦੇ ਬੱਚੇ ਦੇ ਹੱਥ 'ਚ ਫੋਨ ਹੈ। ਮੈਂ ਇੱਕ ਵੀਡੀਓ ਵੇਖਦਾ ਪਿਆ ਹਾਂ, ਇੱਕ ਕੁੜੀ ਆ, 10-12 ਸਾਲ ਉਮਰ ਹੋਣੀ ਉਹਦੀ, ਤੇ ਉਹਨੂੰ ਨਾ ਕਿਸੇ ਨੇ ਕਮੈਂਟ ਕੀਤਾ ਕਿ ਭੈਣ ਤੂੰ ਨਾ ਸਿਰ 'ਤੇ ਚੁੰਨੀ ਲਿਆ ਕੇ ਵੀਡੀਓ ਬਣਾਇਆ ਕਰ।
ਹੂੰ। ਅੱਛਾ।
ਤੇ ਉਹਦਾ ਸ਼ਬਦ ਪਤਾ ਕੀ ਨਹੀਂ ਸੀਗੇ ਕਿ ਯਾਰ ਇਹ ਮੇਰੀ ਜ਼ਿੰਦਗੀ ਆ, ਤੁਸੀਂ ਮੈਨੂੰ ਕੌਣ ਹੁੰਦੇ ਹੋ ਰੋਕਣ ਵਾਲੇ, ਮੈਂ ਸਿਰ 'ਤੇ ਚੁੰਨੀ ਲਵਾਂ ਜਾਂ ਨਾ ਲਵਾਂ। ਇਹ 10-12 ਸਾਲ ਦੀ ਜੋ ਉਹਦੀ ਉਮਰ ਆ, ਇਹ ਉਹ ਕੁੜੀ ਦੇ ਲਫ਼ਜ਼ ਨੇ, ਤੇ ਇਹ ਕਿਹਨੇ ਸਿਖਾਇਆ ਹੋਊਗਾ ਉਹਨੂੰ? ਮੈਨੂੰ ਨਹੀਂ ਲੱਗਦਾ ਕਿਸੇ ਨੇ ਸਿਖਾਇਆ ਹੋਊਗਾ। ਇਹ ਜਾਂ ਤੇ ਉਹਨੇ ਸੁਣ ਕੇ ਸਿੱਖਿਆ ਆ, ਠੀਕ ਹੈ। ਮੈਨੂੰ ਨਹੀਂ ਲੱਗਦਾ ਘਰ ਦੇ ਵੀ ਉਹਦੇ ਇੱਦਾਂ ਦੀ ਸ਼ਿਕਸ਼ਾ ਦਿੰਦੇ ਹੋਣਗੇ। ਸਿਰਫ ਤੇ ਸਿਰਫ ਸੋਸ਼ਲ ਮੀਡੀਆ 'ਤੇ ਜਿਹੜੇ ਲੋਕ ਬੋਲਦੇ ਆ ਨਾ, ਜਿਹੜੇ ਇਹ ਵੀ ਕਹਿੰਦੇ ਆ ਕਿ ਮੈਂ ਤਾਂ ਗਲਤ ਹੈ ਹੀ ਨਹੀਂ, ਮੈਂ ਮਾਫੀ ਕਿਉਂ ਮੰਗਾ, ਨਾ ਮੈਂ ਮਾਫੀ ਮੰਗਣੀ ਹੈ ਤੇ ਨਾ ਮੈਂ ਮੰਗੂੰਗੀ। ਤੂੰ ਗਲਤ ਕਿਉਂ ਨਹੀਂ ਹੈਗੀ? ਓਨਲੀ ਫੈਨਸ 'ਤੇ ਤੇਰੀਆਂ ਵੀਡੀਓ ਪਈਆਂ, ਠੀਕ ਆ, ਸਾਰਾ ਗੰਦ, ਸਾਰੀ ਲੱਚਰਤਾ ਸੋਸ਼ਲ ਮੀਡੀਆ 'ਤੇ ਪਈ ਹੈ, ਤੇ ਤੁਸੀਂ ਕਿਵੇਂ ਕਹਿ ਦਿੰਦੇ ਹੋ ਅਸੀਂ ਗੰਦੇ ਨਹੀਂ? ਅੱਜ ਜੇ ਤੁਸੀਂ ਕਹਿੰਦੇ ਹੋ ਅਸੀਂ ਗੰਦੇ ਨਹੀਂ, ਅੱਜ ਸਿਮਰਨ ਕੌਰ ਢਾਡਲੀ ਨੂੰ ਤੁਹਾਡੀਆਂ ਫੋਟੋਆਂ ਲਾ ਕੇ ਗਾਣਾ ਨਾ ਬਣਾਉਂਦਾ ਮੈਂ ਤਾਂ ਲਹੂ ਦੀ ਆਵਾਜ਼।
ਅੱਜ ਰੰਮੀ ਰੰਧਾਵਾ ਨੂੰ ਤੁਹਾਡੀਆਂ ਫੋਟੋਆਂ ਲਾ ਕੇ ਆ ਡੁੱਬਦਾ punjab ਗਾਣਾ ਨਾ ਬਣਾਉਣਾ ਪੈਂਦਾ। ਤੁਹਾਡੀਆਂ ਫੋਟੋਆਂ ਕਿਉਂ ਲੱਗ ਗਈਆਂ, ਸਾਡੀਆਂ ਕਿਉਂ ਨਹੀਂ ਲੱਗੀਆਂ? ਸਾਡੀਆਂ ਮਾਵਾਂ ਭੈਣਾਂ ਦੀਆਂ ਕਿਉਂ ਨਹੀਂ ਲੱਗੀਆਂ? ਤੁਸੀਂ ਇਹ ਗੱਲਾਂ ਕਰਦੇ ਹੋ ਕਿ ਅਸੀਂ ਲੱਚਰਤਾ ਨਹੀਂ ਫੈਲਾਉਂਦੇ, ਠੀਕ ਹੈ ਨਾ? ਤੁਸੀਂ ਜੇ ਗੰਦ ਫੈਲਾਉਂਦੇ ਹੋ ਤਾਂ ਤਾਂ ਹੀ ਗੰਦੀ ਚੀਜ਼ ਤੇ ਤੁਹਾਡੀਆਂ ਫੋਟੋਆਂ ਲੱਗ ਰਹੀਆਂ ਨਾ। ਜਿਹੜੇ ਸੋਸ਼ਲ ਮੀਡੀਆ ਤੇ ਚੰਗਾ ਕੰਮ ਕਰ ਰਹੇ ਆ, ਉਹਨਾਂ ਦੇ ਚੰਗੇ ਕੰਮਾਂ ਤੇ ਫੋਟੋਆਂ ਲੱਗਦੀਆਂ। ਉਹਨਾਂ ਨੂੰ ਤੇ ਲੋਕ ਫਿਰ ਛਬੀਲਾਂ ਤੇ ਵੀ ਬੁਲਾਉਂਦੇ ਨੇ। ਘਰੇ ਕੋਈ ਪ੍ਰੋਗਰਾਮ ਹੋਵੇ, ਲੋਕੀ ਚੀਫ ਗੈਸਟ ਬੁਲਾਉਂਦੇ ਨੇ। ਪਰ ਅੱਜ ਚੀਫ ਗੈਸਟ ਕਿਹਨੂੰ ਬੁਲਾਉਂਦੇ? ਆ ਚੂਲਿਆਂ ਨੂੰ, ਆ ਟੈਂਪੂਆਂ ਨੂੰ।
ਤੇ
ਮੈਂ ਤਾਂ ਕਹਿੰਦਾ ਅੰਮ੍ਰਿਤਪਾਲ ਵੀਰ, ਜੇ ਤੂੰ ਇਹ ਕੰਮ ਫੜਿਆ ਹੀ ਨਾ, ਤੇ ਇੱਕ ਅੱਧਾ ਟੈਂਪੂ ਦਾ ਵੀ ਸੋਚ ਲਈ ਫਿਰ ਕੋਈ।
ਨਹੀਂ, ਵੈਸੇ ਉਹੀ ਦੇਖਿਆ ਜਾਵੇ ਤਾਂ ਪਹਿਲਾਂ ਤੇ ਕਹਿੰਦੇ ਸੀ ਭਾਰਤ 'ਚ ਹੁਣ ਅਸੀਂ ਖੁਦ ਹੀ ਵੈਸਟਰਨ ਕਲਚਰ ਅਪਣਾਈ ਜਾਂਦੇ ਹਾਂ,
ਵੇਖੋ, ਗੱਲ ਉਹੀ ਹੈ ਨਾ, ਅੱਜ ਆਪਾਂ ਆਪਣੇ ਕੁੜਤੇ ਚਾਦਰੇ ਨੂੰ ਭੁੱਲ ਕੇ ਵੈਸਟਰਨ ਜ਼ਮਾਨੇ 'ਚ ਜੀ ਰਹੇ ਹਾਂ ਆਪਾਂ। ਹੁਣ ਮੈਂ ਵੀ ਠੀਕ ਹੈ, ਮੈਂ ਵੀ ਵੈਸਟਰਨ ਪਾਇਆ, ਮੈਂ ਮੰਨ ਲਿਆ, ਪਰ ਮੈਂ ਇੱਦਾਂ ਤਾਂ ਨਹੀਂ ਕੁਝ ਪਾਇਆ। ਮੈਂ ਮੂੰਹ ਤੇ ਲਿਪਸਟਿਕ ਬਿੰਦੀਆਂ ਤੇ ਲਾ ਕੇ ਤੁਹਾਡੇ ਮੂਹਰੇ ਆ ਨਹੀਂ ਗਿਆ। ਮੈਂ ਕੰਨਾਂ ਤੇ ਨਹੀਂ ਮੁੰਦੀਆਂ, ਠੀਕ ਹੈ ਨਾ, ਵਾਲੀਆਂ ਵੂਲੀਆਂ ਤੇ ਨਹੀਂ ਮੈਂ ਪਾ ਕੇ ਤੁਹਾਡੇ ਮੂਹਰੇ ਆ ਗਿਆ, ਜਾਂ ਮੈਂ ਕੋਈ ਬਹੁਤਾ ਮੇਕਅਪ ਕੀਤਾ ਹੋਵੇ।
ਫਿਰ ਬਾਅਦ 'ਚ ਸਿਕਿਉਰਟੀਆਂ ਮੰਗਦੇ।
ਵੇਖੋ, ਸਿਕਿਉਰਟੀਆਂ ਮੰਗਣ ਵਾਲੀ ਤੁਹਾਡੇ ਸਾਹਮਣੇ ਬਿਆਨ ਦੇ ਰਹੀ ਹੈ ਕਿ ਮੈਨੂੰ ਸਿਕਿਉਰਿਟੀ ਚਾਹੀਦੀ, ਮੈਨੂੰ ਖਤਰਾ ਆ।
ਉਹੀ ਨਹੀਂ ਸਿਮਰ ਜੀ, ਮੈਨੂੰ ਉਹੀ ਸਵਾਲ ਇੱਕ ਮਨ 'ਚ ਫੇਰ ਆ ਰਿਹਾ ਵਾ। ਉਹਨਾਂ ਦਾ ਕਹਿਣਾ ਵਾ ਕਿ ਤੁਸੀਂ ਕਹਿੰਦੇ ਕੰਟੈਂਟ ਖੁਦ ਲਿਖਿਆ ਜਾਂਦਾ, it means ਕਿ ਉਹ ਝੂਠ ਬੋਲ ਰਹੇ ਨੇ। ਉਹ ਕਹਿੰਦੇ ਕਿ ਮੈਨੂੰ ਲਿਖ ਕੇ ਦਿੱਤਾ ਗਿਆ ਇਸ ਤਰ੍ਹਾਂ ਬੋਲੋ, ਕਿ ਇੱਕ ਇੰਨੀ ਵੱਡੀ ਕੁੜੀ ਨੂੰ ਇੰਨਾ ਵੀ ਨਹੀਂ ਪਤਾ ਹੈ ਕਿ ਜਿਹੜੀ ਕੋਈ ਗੱਲ ਕੀਤੀ ਜਾ ਰਹੀ ਹੈ, ਮੈਨੂੰ ਦੇਖਿਆ ਜਾ ਰਿਹਾ, ਸਭ ਤੋਂ ਪਹਿਲੇ ਉਹ ਚੀਜ਼ ਮੇਰੇ ਤੇ ਜਿਹੜੇ ਵਿਊ,
ਨਹੀਂ, ਇੱਦਾਂ ਮੈਂ ਨਹੀਂ ਮੰਨਦਾ। ਵੰਸ਼ ਜੀ, ਪੈਸਾ ਬਹੁਤ ਕੁਝ ਭੁਲਵਾ ਦਿੰਦਾ। ਜਦੋਂ ਤੁਹਾਡੇ ਮੂਹਰੇ ਪੈਸਾ ਸੁੱਟਿਆ ਜਾਂਦਾ ਨਾ, ਤੇ ਤੁਸੀਂ ਬੜਾ ਕੁਝ ਭੁੱਲ ਜਾਂਦੇ ਹੋ, ਤੁਸੀਂ ਆਪਣੀ ਇੱਜ਼ਤ ਤੱਕ ਭੁੱਲ ਜਾਂਦੇ ਹੋ।
ਪੈਸਾ ਸਭ ਕੁਝ ਹੋ ਗਿਆ।
ਪੈਸਾ ਸਭ ਕੁਝ ਹੋ ਗਿਆ ਦੀ ਇੱਕ ਨਿੱਕੀ ਜਿਹੀ ਐਗਜ਼ਾਮਪਲ ਦਿੰਦਾ। ਅੱਜ ਤੋਂ ਤੁਸੀਂ 5 ਸਾਲ 10 ਸਾਲ ਪਿੱਛੇ ਆਓ, ATM 'ਚ ਪੈਸੇ ਕਢਾਉਣ ਜਾਂਦੇ ਸੀਗੇ। ATM 'ਚ ਜਦੋਂ ਪੈਸੇ ਵਿਡਰੋ ਕਰਾਓ ਨਾ, ਸਭ ਤੋਂ ਪਹਿਲਾਂ ਪੈਸੇ ਬਾਹਰ ਨਿਕਲਦੇ ਸੀ, ਫਿਰ ਤੁਸੀਂ ਆਪਣਾ ਕਾਰਡ ਲੈਂਦੇ ਸੀ। ਤੇ ਸਮ ਟਾਈਮ ਕੀ ਹੁੰਦਾ ਸੀ, ਲੋਕ ਆਪਣਾ ਕਾਰਡ ਭੁੱਲ ਜਾਂਦੇ ਸੀ ਪੈਸਿਆਂ ਦੇ ਚੱਕਰ 'ਚ ਨਾ। ਹੁਣ ATM machine change ਹੋ ਗਈ, ਪਹਿਲਾਂ ਤੁਸੀਂ ਆਪਣਾ ਕਾਰਡ ਕੱਢਣਾ, ਫਿਰ ਤੁਹਾਨੂੰ ਪੈਸੇ ਮਿਲਣਗੇ, ਕਿਉਂਕਿ ਪੈਸੇ ਤੋਂ ਬਾਅਦ ਅਕਸਰ ਬੰਦਾ ਕਾਰਡ ਭੁੱਲ ਜਾਂਦਾ ਹੈ। ਇਹ ਸਭ ਤੋਂ ਛੋਟੀ ਜਿਹੀ ਐਗਜ਼ਾਮਪਲ ਆ ਕਿ ਪੈਸਿਆਂ ਤੋਂ ਬਾਅਦ ਬੰਦਾ ਭੁੱਲ ਜਾਂਦਾ ਹੈ। ਇਸ ਕਰਕੇ ਪੈਸੇ ਨੂੰ ਮਾਇਨੇ ਨਾ ਰੱਖੋ, ਆਪਣੀ ਇੱਜ਼ਤ, ਆਪਣਾ ਪਹਿਨਾਵਾ, ਆਪਣਾ ਲਹਿਜ਼ਾ, ਆਪਣਾ punjab ਜਿੱਥੇ ਤੁਸੀਂ ਜੀ ਰਹੇ ਹੋ, ਆਪਣੀ ਪੰਜਾਬੀ, ਆਪਣੀ ਪੰਜਾਬੀਅਤ, ਇਹਨੂੰ ਜਾਗਦੀ ਰੱਖੋ।
ਸਿਮਰ ਜੀ, ਦੇਖਿਆ ਜਾਵੇ ਅਕਸਰ ਹੀ ਇਨਫਲੂਐਂਸਰ ਤੇ ਚਲੋ ਬਹੁਤ ਨੇ, ਅਸੀਂ ਮੁੰਬਈ ਵਰਗੇ ਸ਼ਹਿਰਾਂ ਦੀ, ਦਿੱਲੀ ਵਰਗੇ ਸ਼ਹਿਰਾਂ ਦੀ ਗੱਲ ਕਰੀਏ, ਪਰ ਅੰਮ੍ਰਿਤਸਰ ਸ਼ਹਿਰ 'ਚ ਬਹੁਤ ਇਨਫਲੂਐਂਸਰ ਹੋ ਗਿਆ। ਦੇਖਿਆ ਜਾਵੇ ਤਾਂ ਬੱਚੇ ਤੋਂ ਬੱਚਾ ਜਿਹੜਾ ਵਾ ਕਿ ਇਨਫਲੂਐਂਸ ਬਣਦਾ ਜਾ ਰਿਹਾ ਵਾ। ਇਨਫਲੂਐਂਸਰ ਦਾ ਮੇਰੇ ਖਿਆਲ ਨਾਲ ਇਹਨਾਂ ਨੂੰ ਮਤਲਬ ਵੀ ਨਹੀਂ ਪਤਾ ਕਿ ਆਖਿਰ ਇਨਫਲੂਐਂਸ ਕੀ ਹੁੰਦਾ, ਕਿਉਂਕਿ ਅਸੀਂ ਵੀ ਜਰਨਲਿਜ਼ਮ ਦੇ ਵਿੱਚ ਪੋਸਟ ਗ੍ਰੈਜੂਏਟਡ ਹਾਂ, ਤੁਸੀਂ ਵੀ ਜਰਨਲਿਜ਼ਮ ਮਾਸ ਕਮਿਊਨੀਕੇਸ਼ਨ ਕਰ ਰਹੇ ਹੋ। ਅਸੀਂ ਚੀਜ਼ਾਂ ਪੜ੍ਹ ਕੇ ਜੇ ਅਸੀਂ ਕਰੀਏ, ਸਾਨੂੰ ਉਸ ਚੀਜ਼ ਦਾ ਇੱਕ ਐਥਿਕਸ ਪਤਾ ਹੈ, ਪਰ ਇਹਨਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੈ ਆਖਿਰ ਕੀ ਪਰਿਭਾਸ਼ਾ ਹੈ ਕਿ ਇਨਫਲੂਐਂਸਰ ਦੀ।
ਹਰ ਇੱਕ ਚੀਜ਼ ਦੇ
ਮਾੜਾ ਜਿਹਾ ਜਿਹੜੇ ਦੇਖ ਰਹੇ ਨੇ ਇਹਨਾਂ ਨੂੰ ਦੱਸ ਵੀ ਦਿਓ, ਜਿਹੜਾ ਹਾਲੇ ਇਹਨਾਂ ਨੇ 10ਵੀਂ ਤੱਕ ਪਾਸ ਨਹੀਂ ਕੀਤੀਆਂ ਜਾਂ 12ਵੀਂ ਕਰਕੇ ਨਿਕਲ ਚੁੱਕੇ ਨੇ ਤੇ ਉਹਨਾਂ ਨੂੰ ਪਤਾ ਹੀ ਨਹੀਂ ਇਨਫਲੂਐਂਸਰ ਦਾ।
ਬਿਲਕੁਲ। ਵੰਸ਼, ਤੁਸੀਂ ਵੀ ਜਰਨਲਿਜ਼ਮ ਕੀਤੀ ਹੈ ਨਾ, ਮੈਂ ਵੀ ਜਰਨਲਿਜ਼ਮ ਕੀਤੀ, ਆਪਾਂ ਨੂੰ ਇੱਕ ਐਥਿਕਸ ਪਤਾ ਆ।
ਰਾਈਟ।
ਇੱਕ ਐਥਿਕਸ ਕੀ ਹੁੰਦੇ ਉਹ ਸਾਨੂੰ ਪਤਾ ਹੈ, ਕਿਸ ਅਦਾਰੇ ਤੱਕ ਅਸੀਂ ਬੋਲਣਾ ਉਹ ਸਾਨੂੰ ਪਤਾ ਹੈ। ਜਦੋਂ ਅਸੀਂ ਪੱਤਰਕਾਰ ਬਣ ਜਾਈਏ ਤਾਂ ਆਪਣਾ ਖੁਦ ਦਾ ਓਪੀਨੀਅਨ ਮਰ ਜਾਂਦਾ। ਅਸੀਂ ਆਪਣਾ ਖੁਦ ਓਪੀਨੀਅਨ ਨਹੀਂ ਦੇ ਸਕਦੇ। ਕੋਈ ਇੱਕ ਧੜ ਆ, ਅਸੀਂ ਇੱਕ ਧੜ ਦੀ ਗੱਲ ਨਹੀਂ ਕਰ ਸਕਦੇ, ਸਾਨੂੰ ਦੂਜੇ ਧੜ ਦੀ ਵੀ ਸੁਣਨੀ ਪੈਣੀ ਹੈ, ਦੋਨੋਂ ਧੜਾਂ ਦੀ ਸੁਣਨੀ ਪੈਣੀ, ਸਾਨੂੰ ਨਿਊਟਰਲ ਹੋ ਕੇ ਰਹਿਣਾ ਪੈਣਾ। ਇਹ ਐਥਿਕਸ ਸਿਖਾਉਂਦੇ ਆ ਤੇ ਇਨਫਲੂਐਂਸਰਾਂ ਨੂੰ ਵੀ ਪੜ੍ਹਨ ਦੀ ਲੋੜ ਆ। 12ਵੀਂ ਕਰਕੇ ਤੁਸੀਂ ਐਥਿਕਸ ਮੈਨੂੰ ਲੱਗਦਾ ਨਹੀਂ ਸਿੱਖ ਸਕਦੇ। ਜੇ ਤੁਸੀਂ ਇਨਫਲੂਐਂਸਰ ਬਣਨਾ ਹੈ ਤੇ ਕਿਸੇ ਚੰਗੇ ਇਨਫਲੂਐਂਸਰਾਂ ਨੂੰ ਵੇਖ ਕੇ ਬਣੋ। ਇਹ ਘਸੀ ਹੈ, ਫਟੀ ਹੈ, ਜਾਂ ਮੈਨੂੰ ਲੱਗਦਾ ਇਹਨਾਂ ਨੂੰ ਵੇਖ ਕੇ ਆਪਾਂ ਇਨਫਲੂਐਂਸਰ ਨਾ ਬਣੀਏ। ਤੇ ਇਹਨਾਂ ਨੂੰ ਵੇਖ ਕੇ ਮੈਨੂੰ ਲੱਗਦਾ ਹੈ ਕਿ ਕਈ ਹੋਰ ਕੁੜੀਆਂ ਐਸੀਆਂ ਹੋਣਗੀਆਂ ਜਿਹੜਾ ਇੰਨੀ ਵਰਗੀ ਬੋਲੀ ਜਿਹੜੀ ਉਹ ਬੋਲ ਸਕਦੀਆਂ ਨੇ।
ਮੈਂ ਇੱਕ ਗੱਲ ਖੁਦ ਇੱਕ ਪਰਸਨਲ ਐਕਸਪੀਰੀਅੰਸ ਸ਼ੇਅਰ ਕਰਨਾ ਚਾਹੁੰਦਾ ਵਾਂ ਕਿ ਅਕਸਰ ਹੀ ਅਸੀਂ ਜੇ ਕਿਤੇ ਕਵਰੇਜ ਕਰਨ ਜਾਂਦੇ ਹਾਂ ਨਾ, ਜੇ ਚਾਹੇ ਕੋਈ ਅੰਮ੍ਰਿਤਸਰ 'ਚ ਬਹੁਤ ਸਟੋਰੀਆਂ ਹੁੰਦੀਆਂ ਨੇ, ਸੌਫਟ ਸਟੋਰੀ ਇੱਕ ਮਿਹਨਤੀ ਹਾਰਡ ਵਰਕ ਦੀ ਅਸੀਂ ਹਰ ਇੱਕ ਲੋਕਾਂ ਨਾਲ ਸ਼ੇਅਰ ਜ਼ਰੂਰ ਕਰੀਦੀ ਹੈ। ਭਾਜੀ, ਉਹਨਾਂ ਦਾ ਅੱਜ ਕੱਲ੍ਹ ਸਭ ਤੋਂ ਪਹਿਲਾਂ ਸਾਨੂੰ ਸਵਾਲ ਪਤਾ ਕੀ ਹੈ? ਭਾਜੀ, ਤੁਸੀਂ ਯੂਟਿਊਬਰ, ਇੰਸਟਾਗ੍ਰਾਮਰ, ਇਨਫਲੂਐਂਸਰ ਹੋ। ਮਤਲਬ ਕਿ ਸਾਨੂੰ ਇੱਕ ਪੱਤਰਕਾਰਾਂ ਨੂੰ ਵੀ ਉਹ ਚੀਜ਼ ਫਿਰ ਉਸ ਤੋਂ ਬਾਅਦ ਪਤਾ ਕੀ ਕਹਿਣਗੇ, ਜੇ ਕੋਈ ਫੂਡ ਵਾਲਾ ਵਾ ਚੀਜ਼ ਬਣਾ ਕੇ ਕਹਿ ਅਸੀਂ ਉਹਨੂੰ ਪੈਸੇ ਦੇਣਾ, ਕਹਿੰਦਾ ਨਹੀਂ ਨਹੀਂ ਭਾਜੀ, ਪੈਸੇ ਰਹਿਣ ਦਿਓ, ਤੁਸੀਂ ਦੱਸੋ ਕਿੰਨੇ ਪੈਸੇ ਲੈਣੇ।
ਮੈਂ ਖੁਦ ਇਹ ਚੀਜ਼ ਮੈਂ ਤੁਹਾਨੂੰ ਦੱਸ ਦਿੰਦਾ, ਚਲੋ ਮੈਂ ਨਾ ਮੈਂ ਤੁਹਾਨੂੰ ਦੱਸਦਾ, ਮੈਂ ਜ਼ਰੂਰੀ ਨਹੀਂ ਕਿ ਪ੍ਰਮੋਸ਼ਨਾਂ ਸਿਰਫ ਪੈਸੇ ਲੈ ਕੇ ਕਰਦਾ।
ਜੀ, ਤੁਸੀਂ ਵੀ ਐਕਸਪੀਰੀਅੰਸ ਕੀਤੀ ਹੋਏਗੀ। ਜੀ।
ਮੈਂ ਜ਼ਰੂਰਤਮੰਦਾਂ ਦੀ ਫ੍ਰੀ ਪ੍ਰਮੋਸ਼ਨ ਕਰਦਾ, ਮੈਂ ਰੁਪਈਆ ਵੀ ਨਹੀਂ ਲੈਂਦਾ। ਫਿਰ ਜਿਹੜੀ ਚੀਜ਼ ਉਹਨਾਂ ਕੋਲ ਖਾ ਕੇ ਆਈ ਦੀ ਨਾ, ਜੋ 20 ਰੁਪਏ ਦੀ ਆ ਨਾ, ਤੇ ਉਹਦੇ 40-50 ਦੇ ਕੇ ਆਈਦੇ ਆ। ਇਹ ਫਰਕ ਹੁੰਦਾ ਤੁਹਾਡੇ ਆਪਣੇ ਰਹਿਣ ਸਹਿਣ ਤੋਂ, ਤੁਹਾਡੀ ਜ਼ਿੰਦਗੀ ਤੋਂ ਪਤਾ ਚੱਲਦਾ ਕਿ ਤੁਸੀਂ ਕਿੱਥੇ ਸਟੈਂਡ ਕਰਦੇ ਹੋ। ਇੱਕ ਮੈਂ ਲੁਧਿਆਣੇ ਦੀ ਵੀਡੀਓ ਪਾਈ ਸੀਗੀ, ਇੱਕ ਸਰਦਾਰ ਜੀ ਸੀਗੇ, ਬਜ਼ੁਰਗ ਸੀਗੇ, ਤੇ ਉਹ ਸੂਪ ਦੀ ਰੇਹੜੀ ਲਾਉਂਦੇ ਸਾਈਕਲ ਤੇ, ਉਹਨਾਂ ਦਾ ਬੜਾ ਵਧੀਆ 10 ਰੁਪਏ ਦਾ ਸੂਪ ਵੇਚਦੇ। ਕੀ ਹੁੰਦਾ 10 ਰੁਪਏ ਯਾਰ?
10 ਰੁਪਏ ਦਾ ਮੈਂ ਕਹਿੰਦਾ ਟੌਫੀਆਂ ਆਇਆ ਹੁੰਦੀਆਂ।
ਮੈਂ ਦੇਖਿਆ ਤੇ ਮੈਂ ਕਿਹਾ ਯਾਰ ਵੀਡੀਓ ਬਣਾ ਕੇ ਪਾਈ, ਇਹਨਾਂ ਕੋਲ ਗਾਹਕ ਕੋਈ ਨਹੀਂ। ਮੈਂ ਵੀਡੀਓ ਬਣਾ ਕੇ ਪਾਤੀ, 3-4 ਦਿਨ ਬਾਅਦ ਉਹ 4-5 ਲੱਖ ਵੀਡੀਓ ਚੱਲ ਗਈ, ਉਹਨਾਂ ਕੋਲ ਗਾਹਕ ਆਉਣੇ ਵੀ ਸ਼ੁਰੂ ਹੋ ਗਏ। ਮੈਂ ਕੀ ਕੀ ਲੈਣਾ ਸੀ ਯਾਰ ਉਹਦੇ ਚੋਂ? ਮੈਨੂੰ ਖੁਸ਼ੀ ਮਿਲ ਗਈ ਇੰਨਾ ਵਧੀਆ ਕੰਮ ਕਰਕੇ ਯਾਰ, ਕਿ ਚਾਰ ਬੰਦੇ ਆ ਗਏ, ਉਹਦੀ ਰੋਟੀ ਆਈ ਚਲਾਈ ਜੋਗੀ ਹੋ ਗਈ ਯਾਰ। ਮੈਨੂੰ ਖੁਸ਼ੀ ਮਿਲੀ ਉਹਦੇ ਤੇ। ਮੈਨੂੰ ਪੈਸੇ ਨਾਲ ਥੋੜ੍ਹੀ ਹੈ ਯਾਰ। ਪੈਸੇ ਨਾਲ ਤੁਸੀਂ ਕਦੀ ਖੁਸ਼ੀਆਂ ਨਹੀਂ ਖਰੀਦ ਸਕਦੇ, ਪੈਸੇ ਨਾਲ ਕਦੀ ਤੁਸੀਂ ਸਕੂਨ ਨਹੀਂ ਖਰੀਦ ਸਕਦੇ। ਬਹੁਤ ਚੀਜ਼ਾਂ ਦਾ ਫਰਕ ਆ। ਜੇ ਪੈਸਾ ਅੱਜ ਤੁਹਾਡੇ ਕੋਲ ਆ, ਤੁਸੀਂ ਕੁਝ ਸਮੇਂ ਕੁਝ ਚੀਜ਼ਾਂ ਲਈ ਆਪਣੀਆਂ ਚੀਜ਼ਾਂ ਖਰੀਦ ਸਕਦੇ ਹੋ, ਆਪਣੇ ਐਸੈਟਸ ਨੇ ਜਿਹੜੇ ਉਹ ਬਣਾ ਸਕਦੇ ਹੋ, ਕੁਝ ਪਲ ਲਈ ਇੱਦਾਂ ਦੀ ਜ਼ਿੰਦਗੀ ਜੀ ਸਕਦੇ ਹੋ। ਪਰ ਜਿਹੜਾ ਪੈਸਾ ਹੈ ਨਾ, ਉਹ ਇੰਨਾ ਕੁ ਹੰਕਾਰ ਭਰ ਦਿੰਦਾ, ਤੁਸੀਂ ਇਕੱਲਾ ਰਹਿਣਾ ਸਿੱਖ ਜਾਂਦੇ ਹੋ। ਪਰ ਜਦੋਂ ਤੁਸੀਂ ਇਕੱਲੇ ਰਹਿਣਾ ਸਿੱਖ ਜਾਓ, ਫਿਰ ਤੁਹਾਡੇ ਕੋਲ ਉਹ ਲੋਕ ਨਹੀਂ ਖੜ੍ਹਦੇ ਜਿਨ੍ਹਾਂ ਨੂੰ ਤੁਹਾਡੀ ਲੋੜ ਹੁੰਦੀ ਹੈ।
ਫਿਰ ਜੇ ਆਪਾਂ ਭਾਬੀ ਦੀ ਬਾਰੇ ਗੱਲ ਕਰ ਲਈਏ, ਦੀਪਿਕਾ ਲੂਥਰਾ ਬਾਰੇ ਗੱਲ ਕਰ ਲਈਏ, ਹੋਰ ਵੀ ਇਨਫਲੂਐਂਸਰ, ਫਿਰ ਉਹਨਾਂ ਦਾ ਫਿਰ
ਵੇਖੋ, ਤੁਸੀਂ ਉਹ ਕੰਚਨ ਕੁਮਾਰੀ ਦੀ ਗੱਲ ਕਰ ਰਹੇ ਹੋ, 4 ਲੱਖ ਉਹਦੇ ਨਾਲ ਲੋਕ ਜੁੜੇ ਸੀਗੇ ਤੇ ਸੰਸਕਾਰ ਦੇ ਉਹਦੇ ਸਿਰਫ ਤਿੰਨ ਜਾਣੇ ਸੀਗੇ, ਹੋਰ ਕੋਈ ਨਹੀਂ ਸੀਗਾ।
ਜੀ ਜੀ
ਤੁਸੀਂ ਇਹ ਦੇਖੋ ਨਾ, ਐਂਡ ਤੇ ਪਰਿਵਾਰ ਹੀ ਕੰਮ ਆਉਂਦਾ। ਜਦੋਂ ਉਸਦਾ ਸੰਸਕਾਰ ਹੋਇਆ, ਉਸਦੇ ਮਾਂ ਤੇ ਭੈਣ ਭਰਾ ਨਾਲ ਸੀਗੇ, ਹੋਰ ਕੋਈ ਇੱਕ ਇਨਫਲੂਐਂਸਰ ਵੀ ਨਾਲ ਨਹੀਂ ਉੱਥੇ ਪਹੁੰਚਿਆ ਸੀਗਾ ਉਹਦੇ ਸੰਸਕਾਰ ਤੇ। ਇਹ ਸਭ ਤੋਂ ਵੱਡੀ ਐਗਜ਼ਾਮਪਲ ਆ। ਅੱਜ ਮੇਰੇ ਭਾਵੇਂ 2 ਲੱਖ ਫੋਲੋਵਰ ਹੋਣਗੇ ਨਾ, ਉਹ 2 ਲੱਖ ਵਿੱਚੋਂ ਮੇਰੇ 3 ਜਾਣੇ ਸਾਥ ਦੇਣ ਵਾਲੇ ਹੋਣਗੇ, ਮੇਰੇ ਮਾਂ ਪਿਓ ਤੇ ਮੇਰਾ ਭਰਾ।
ਮੈਂ ਉਹ ਦੁਨੀਆ ਨਾ ਜਿਹੜੀ, ਉਹ ਸਿਰਫ ਸੋਸ਼ਲ ਮੀਡੀਆ ਤੱਕ ਆ। ਅੱਜ ਤੁਹਾਡੇ ਘਰ ਦੇ ਵਿੱਚ ਕੋਈ ਆਟਾ ਮੁੱਕ ਜੇ, ਦਾਲ ਮੁੱਕ ਜੇ, ਕਿਸੇ ਨੇ ਨਹੀਂ ਪਾਉਣੀ, ਠੀਕ ਆ। ਤੁਸੀਂ ਮਿਹਨਤ ਕਰਕੇ ਆਪਣਾ ਕਮਾਉਣਾ ਆ। ਇਹ ਗੁਰੂ ਮਹਾਰਾਜ ਨੇ ਸਾਨੂੰ ਹੱਥ ਦਿੱਤੇ ਆ, ਸਾਨੂੰ ਇਹ ਲੱਤਾਂ ਦਿੱਤੀਆਂ, ਸਾਨੂੰ ਇਹ ਅੱਖਾਂ ਦਿੱਤੀਆਂ, ਸਾਨੂੰ ਇਹ ਜ਼ਬਾਨ ਦਿੱਤੀ, ਸਾਨੂੰ ਇਹ ਦਿਮਾਗ ਦਿੱਤਾ। ਇਹ ਹਰ ਕਿਸੇ ਦਾ ਆਪਣਾ ਆਪਣਾ ਕੰਮ ਆ। ਇਹ ਅੱਖਾਂ ਕੋਈ ਕਾਮ ਵਾਸਤੇ ਨਹੀਂ ਦਿੱਤੀਆਂ ਕਿ ਅਸੀਂ ਸਾਰਾ ਦਿਨ ਸੋਸ਼ਲ ਮੀਡੀਆ 'ਤੇ ਕੰਮ ਕਰੀਏ। ਇਹ ਅੱਖਾਂ ਦਿੱਤੀਆਂ ਸਾਨੂੰ ਗੁਰੂ ਮਹਾਰਾਜ ਦੇ ਦਰਸ਼ਨ ਕਰਨ ਲਈ, ਇਹ ਅੱਖਾਂ ਦਿੱਤੀਆਂ ਸਾਨੂੰ ਗੁਰਬਾਣੀ ਪੜ੍ਹਨ ਲਈ, ਇਹ ਕੰਨ ਦਿੱਤੇ ਆ ਗੁਰਬਾਣੀ ਸੁਣਨ ਲਈ, ਇਹ ਦਿਮਾਗ ਦਿੱਤਾ ਉਸ ਨੂੰ ਵਿਚਾਰਨ ਲਈ, ਇਹ ਹੱਥ ਦਿੱਤੇ ਆ ਚੰਗੇ ਕਰਮ ਲਈ, ਇਹ ਲੱਤਾਂ ਦਿੱਤੀਆਂ ਨੇ ਚੰਗੇ ਰਾਹ 'ਤੇ ਜਾਣ ਲਈ। ਸੋ ਸਾਨੂੰ ਆਪ ਸਮਝਦਾਰ ਬਣਨਾ ਪੈਣਾ ਹੈ। ਅੱਜ ਦੀਪਿਕਾ ਲੂਥਰਾ ਦੀ ਤੁਸੀਂ ਗੱਲ ਕਰ ਰਹੇ, ਸਿਕਿਉਰਟੀਆਂ ਮੰਗਦੀ। ਜੇ ਇਹ ਚੰਗੀ ਹੈ, ਜੇ ਇਹ ਕਹਿੰਦੀ ਹੈ ਮੈਂ ਲੱਚਰਤਾ ਨਹੀਂ ਫੈਲਾਉਂਦੀ, ਮੈਂ ਗੰਦੀਆਂ ਅਸ਼ਲੀਲ ਵੀਡੀਓ ਨਹੀਂ ਪਾਉਂਦੀ, ਤੇ ਫਿਰ ਮੈਨੂੰ ਇਹਨੇ ਇੰਸਟਾਗ੍ਰਾਮ ਤੋਂ ਕਿਉਂ ਬਲੋਕ ਕੀਤਾ?
ਤੁਹਾਨੂੰ ਕਿਉਂ ਬਲੌਕ ਕੀਤਾ?
ਕਿਉਂਕਿ ਮੈਂ ਇਹਨੂੰ ਦੋ ਤਿੰਨ ਵਾਰੀ ਰੋਸਟ ਵੀ ਕੀਤਾ, ਦੋ ਤਿੰਨ ਵਾਰੀ ਮੈਂ ਇਹਨੂੰ ਫੋਨ ਵੀ ਕੀਤੇ ਆ।
ਅੱਛਾ।
ਮੇਰੀ ਇਹਦੇ ਨਾਲ ਪਹਿਲਾਂ ਗੱਲ ਹੁੰਦੀ ਰਹੀ ਆ, ਹੁਣ ਮੇਰਾ ਫੋਨ ਵੀ ਨਹੀਂ ਚੁੱਕਦੀ। ਮੈਂ ਫਿਲਮਾਂ ਦੀ ਪ੍ਰਮੋਸ਼ਨਸ ਵਗੈਰਾ ਕਰਦਾ। ਅੱਜ ਤੁਸੀਂ ਮੇਰਾ ਪੇਜ ਦੇਖੋਗੇ, ਤੁਹਾਨੂੰ ਮੋਸਟਲੀ ਮੇਰੇ ਉਹਦੇ 'ਤੇ ਸਾਰਾ ਸੈਲੀਬ੍ਰਿਟੀਜ਼ ਦਾ ਕੰਟੈਂਟ ਜ਼ਿਆਦਾ ਨਜ਼ਰ ਆਊਗਾ। ਸੈਲੀਬ੍ਰਿਟੀਜ਼ ਦੇ ਨਾਲ ਮੇਰੀਆਂ ਕੋਲੈਬੋਰੇਸ਼ਨਸ ਨੇ, ਵੱਡੇ ਤੋਂ ਵੱਡੇ ਸੈਲੀਬ੍ਰਿਟੀਜ਼ ਮੇਰੇ ਨਾਲ ਕੋਲੈਬ ਕਰਦੇ ਆ। ਮੈਂ ਇਹ ਦੁਨੀਆ ਤੋਂ ਮੈਂ ਕੀ ਲੈਣਾ, ਹੈ ਨਾ? ਅਤੇ ਮੈਂ ਉਸ ਪਰਮਾਤਮਾ ਦੇ ਨਾਮ ਦੇ ਵਿੱਚ ਲੈਣਾ, ਉਸ ਪਰਮਾਤਮਾ ਨੇ ਕਰਾਉਣਾ ਜੋ ਕਰਾਉਣਾ, ਮੈਂ ਉਸ ਪਰਮਾਤਮਾ 'ਤੇ ਆਸ ਰੱਖਦਾ। ਪਰ ਗੱਲ ਇਹ ਹੈਗੀ ਆ ਕਿ ਜੇ ਇਹ ਕਹਿੰਦੀ ਹੈ ਕਿ ਮੈਂ ਲੱਚਰਤਾ ਨਹੀਂ ਫੈਲਾਉਂਦੀ, ਫਿਰ ਤੂੰ ਗੱਲ ਕਰ ਨਾ ਸਿੱਧੇ ਮੂੰਹ, ਮੈਨੂੰ ਜਵਾਬ ਦੇ ਉਸ ਚੀਜ਼ ਦਾ ਜੋ ਤੈਨੂੰ ਮੈਂ ਪੁੱਛਣਾ ਚਾਹੁੰਦਾ। ਜਾਂ ਤੈਨੂੰ ਲੋਕ ਫਿਰ ਇੱਕ ਬੰਦਾ ਹੋਰ ਆ, ਮੈਂ ਉਹ ਬੰਦੇ ਦਾ ਨਾਮ ਨਹੀਂ ਲਊਂਗਾ। ਉਹ ਬੰਦਾ ਨਾ ਜਦੋਂ ਸਟਾਰਟਿੰਗ ਦੇ ਵਿੱਚ ਇਹ ਵੀਡੀਓ ਪਾਉਂਦੀ ਸੀਗੀ ਦੀਪਿਕਾ ਲੂਥਰਾ, ਤੇ ਉਹਨੂੰ ਕਮੈਂਟ ਕਰਦਾ ਹੁੰਦਾ ਸੀ ਥੱਲੇ, ਉਹ ਅੱਗ ਵਾਲੀਆਂ ਇਮੋਜੀ ਭੇਜਦਾ ਸੀ, ਅੱਤ ਕਰਾਤੀ। ਪਰ ਜਦੋਂ ਪਤਾ ਲੱਗ ਗਿਆ ਨਾ ਕਿ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਠੋਕਤਾ, ਉੱਦਣ ਹੀ ਉਸ ਬੰਦੇ ਨੇ ਉਹਨੂੰ ਰੋਸਟ ਕਰਤਾ ਸੀਗਾ। ਉਸ ਤੋਂ ਪਹਿਲਾਂ ਤੂੰ ਕਿੱਥੇ ਆ? ਮੈਂ ਵੇਖਦਾ ਹਾਂ ਉਹ ਸਾਰੀਆਂ ਕੁੜੀਆਂ ਨੂੰ ਰੋਸਟ ਕਰਦਾ ਸੀ ਉਹ, ਬਸ ਉਹਨੂੰ ਨਹੀਂ ਸੀ ਕਰਦਾ। ਕੋਈ ਲੈਣਾ ਦੇਣਾ ਹੋ ਸਕਦਾ ਉਹਨਾਂ ਦਾ ਆਪਸ 'ਚ। ਫਿਰ ਜਦੋਂ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜਦੋਂ ਇਹਨੂੰ ਆਪਣੇ ਕੋਲ ਬੁਲਾਇਆ ਉਹ ਆਯੁਰਵੇਦਾ ਵਾਲੀ ਵੀਡੀਓ ਕਰਕੇ, ਉੱਦਣ ਹੀ ਉਸ ਬੰਦੇ ਨੇ ਸ਼ਾਮ ਵੀਡੀਓ ਪਾਤੀ ਰੋਸਟ ਕਰਕੇ, ਠੀਕ ਹੈ ਨਾ?
ਜੀ ਜੀ।
ਜੇ ਤੁਸੀਂ ਇਹ ਕਰਨਾ ਸੀ ਤੇ ਫਿਰ ਇਹ ਸਟੈਪ ਪਹਿਲਾਂ ਹੀ ਕਰਦੇ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੀ ਵੇਟ ਨਾ ਕਰਦੇ, ਠੀਕ ਹੈ ਨਾ? ਅੱਜ ਭਾਈ ਅੰਮ੍ਰਿਤਪਾਲ ਸਿੰਘ ਠੀਕ ਹੈ ਜਿੱਥੇ ਵੀ ਹੈ, ਉਹਨੇ ਸਿੱਧੇ ਤੌਰ 'ਤੇ ਚੈਲੰਜ ਵੀ ਦੇਤਾ ਕਿ ਤੁਸੀਂ ਪੰਥ ਕੋਲੋਂ ਮਾਫੀ ਮੰਗ ਲਓ, 24 ਘੰਟੇ ਦਾ ਤੁਹਾਡੇ ਕੋਲ ਸਮਾਂ ਆ, ਨਹੀਂ ਤੇ ਮੇਰੀ ਗੱਡੀ ਕਿਸੇ ਦੇ ਸ਼ਹਿਰ ਵੱਲ ਨੂੰ ਜਾ ਸਕਦੀ ਹੈ, ਠੀਕ ਹੈ। ਸਿੱਧੇ ਤੌਰ 'ਤੇ ਧਮਕੀ ਕਹਿ ਲਈਏ, ਹੈ ਨਾ, ਜਿਨ੍ਹਾਂ ਨੂੰ ਇਨਫਲੂਐਂਸਰਾਂ ਨੂੰ। ਪਰ ਜਦੋਂ ਸਮਝਾਉਣ ਦੀ ਵੀ ਗੱਲ ਆਉਂਦੀ ਹੈ, ਉਦੋਂ ਨਹੀਂ ਕਿਸੇ ਨੇ ਇੰਨਾ ਵੱਡਾ ਐਕਸ਼ਨ ਚੁੱਕਿਆ ਕਿ ਹਾਂ ਵੀ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਸਮਝਾਇਆ ਵੀ ਸੀਗਾ।
ਮੈਂ ਚਲੋ ਨਾਮ ਨਹੀਂ ਲੈਣਾ ਚਾਹੁੰਦਾ। ਹੁਣ ਬੜੇ ਹੀ ਅੱਜ ਕੱਲ੍ਹ ਹੋਰ ਵੀ ਕੁੜੀਆਂ ਨੇ, ਹੋਰ ਵੀ ਇਨਫਲੂਐਂਸਰ ਨੂੰ ਕਹਿ ਰਹੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਸਾਨੂੰ ਵੀ ਧਮਕੀਆਂ ਦੇਈ ਜਾ ਰਹੇ ਨੇ, ਸਾਨੂੰ ਵੀ ਮਾਰਨ ਦੀ ਗੱਲ ਕੀਤੀ ਜਾ ਰਹੀ। ਇਹ ਨਹੀਂ ਹੈ ਫਿਰ ਇੱਕ ਗੱਡੀ ਚੱਲ ਗਈ ਤੇ ਨਾਲ ਨਾਲ ਇਹ ਵੀ ਡੱਬਾ ਜੋੜੀ ਜਾਏ।
ਵੇਖੋ, ਮੈਂ ਨਾ ਤੁਹਾਨੂੰ ਇੱਕ ਗੱਲ ਕਰਦਾ,
ਪਰ ਕਿ ਡਰ ਹੈ ਕਿ ਇਹੀ ਕੰਟੈਂਟ ਗੰਦਾ ਪਾਉਣ।
ਦੀਪਿਕਾ ਲੂਥਰਾ ਨੇ ਪਰਚਾ ਕਰਵਾਤਾ, ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ 'ਤੇ ਪਰਚਾ ਹੋ ਗਿਆ, 5 ਧਾਰਾਵਾਂ ਉਸ ਦੇ ਵਿੱਚ ਲੱਗੀਆਂ ਨੇ। ਉਹਨੇ ਇੱਕ ਕੰਪਲੇਂਟ ਦਿੱਤੀ, ਪਰਚਾ ਹੋ ਗਿਆ।
ਮੈਂ ਦਸੰਬਰ ਦੇ ਵਿੱਚ ਕੰਪਲੇਂਟ ਦਿੱਤੀ ਸੀਗੀ ਇੱਕ ਪ੍ਰਸ਼ਾਸਨ ਨੂੰ ਕਿ ਜਿਹੜਾ ਇਹ ਅੰਕੁਰ ਨਰੂਲਾ ਆ,
ਜੀ,
ਕ੍ਰਿਸਚਨ ਭਾਈਚਾਰੇ ਨਾਲ, ਕ੍ਰਿਸਚਨ ਧਰਮ ਨਾਲ ਸੰਬੰਧ ਰੱਖਦਾ ਅੰਕੁਰ ਨਰੂਲਾ, ਇਸਨੇ ਛੋਟੇ ਸਾਹਿਬਜ਼ਾਦਿਆਂ ਬਾਰੇ ਗਲਤ ਬੋਲਿਆ ਸੀਗਾ। ਆਹ ਵੀਡੀਓ ਸੁਣੋ।
लोग जब बोलते हैं नहीं मनाना, हमारे धर्म में ये चल रहा है, वो तो ये बात हो गई कि किसी व्यक्ति के घर में कोई मर जाए और वो अपने पड़ोसी को जाके बोले कि तू।
ਹੁਣ किसी व्यक्ति ਕੇ ਘਰ ਮੇਂ ਕੋਈ ਮਰ ਜਾਏ, ਮਤਲਬ ਉਹ ਸਾਡੇ ਸ਼ਹੀਦੀ ਦਿਨ ਚੱਲਦੇ ਪਏ ਸੀ ਤੇ ਸਾਡੀਆਂ ਉਹ ਸ਼ਹਾਦਤਾਂ ਨੂੰ ਕਹਿ ਰਿਹਾ ਕਿ ਕੋਈ ਮਰ ਜੇ। ਮਰਨਾ ਗੱਲ ਹੋਰ ਹੁੰਦੀ ਹੈ, ਇੱਕ ਠੋਕ ਕੇ ਸ਼ਹਾਦਤ ਦੇਣੀ ਗੱਲ ਹੋਰ ਹੁੰਦੀ ਹੈ। ਜੰਗ ਦੇ ਮੈਦਾਨ 'ਚ ਮਰਨਾ ਹੋਰ ਆ, ਜਿਹੜੀ ਆਮ ਕੁਦਰਤੀ ਮੌਤ ਆਈ ਆ ਉਹ ਹੋਰ ਆ, ਫਰਕ ਆ। ਤੇ ਮੈਂ ਉਦੋਂ ਦੀ ਕੰਪਲੇਂਟ ਦਿੱਤੀ ਆ ਤੇ ਪੁਲਿਸ ਨੇ ਹਜੇ ਤੱਕ ਕੋਈ ਪਰਚਾ ਨਹੀਂ, ਕੋਈ ਕਾਰਵਾਈ ਨਹੀਂ ਕੀਤੀ। ਕੀ ਅੰਮ੍ਰਿਤਪਾਲ ਸਿੰਘ ਮੇਰੇ ਤੇ ਅੱਜ ਪਰਚਾ ਸਾਡੇ ਉਹ ਗੁਰੂਆਂ ਤੋਂ ਵੀ ਵੱਡਾ ਹੋ ਗਿਆ? ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਤੇ ਇਹ ਬੰਦਾ ਬੋਲਿਆ, ਇਹਦੇ ਤੇ ਪਰਚਾ ਨਹੀਂ ਹੋਇਆ। ਇਸ ਪਰਚੇ ਲਈ ਮੈਨੂੰ ਕਈ ਵਾਰ ਫੋਨ ਕੀਤੇ ਇਹਨਾਂ ਨੇ ਕਿ ਥਾਣੇ ਆ ਜਾਓ, ਅੱਜ ਬਹਿ ਕੇ ਗੱਲ ਕਰਦੇ ਆ, ਅੱਜ ਆ ਕੇ ਕਰਦੇ ਆ, ਤੁਸੀਂ ਆਏ ਨਹੀਂ। ਤੇ ਜਦੋਂ ਮੈਂ ਜਾਵਾਂ ਤੇ ਮੈਨੂੰ ਮਿਲਦੇ ਨਹੀਂ, ਜਾਂ SHO ਸਾਹਿਬ ਅੱਜ ਅਵੇਲੇਬਲ ਨਹੀਂ ਹੈ।
ਮਤਲਬ ਕਿ ਕਹਿ ਸਕਦੇ ਕਿ ਸਮਾਜ ਵੀ ਗਲਤ ਹੈ, ਲੋਕ ਵੀ ਗਲਤ ਹੈ, ਸਾਰੇ ਗਲਤ ਹੈ। ਜੇ ਇਹ ਸਭ ਚੀਜ਼ ਨੂੰ ਠੀਕ ਕਰਨਾ ਤੇ ਕਿਤੇ ਨਾ ਕਿਤੇ ਪਹਿਲਾਂ ਸਾਨੂੰ ਖੁਦ ਠੀਕ ਹੋਣਾ।
ਵੇਖੋ, ਮੈਂ ਪਹਿਲਾਂ ਇਹ ਕਹਾਂਗਾ ਕਿ ਇਹ ਇੱਕ ਜਿਹੜਾ ਮਰਡਰ ਹੋਇਆ ਕੰਚਨ ਕੁਮਾਰੀ ਦਾ, ਇਹ ਇੱਕ ਮੋਰਲ ਵੀ ਹੈ। ਜਿਹੜੇ ਲੋਕ ਅੱਜ ਸ਼ਾਇਦ ਸੁਧਰ ਜਾਣ, ਕਈ ਲੋਕ ਸੁਧਰ ਜਾਣ, ਜਿਵੇਂ ਉਹ ਪੇਂਡੂ ਜੱਟ ਰਿਕਾਰਡਸ ਵਾਲੇ ਨੇ ਮਾਫੀ ਮੰਗੀ ਨਾ ਕਿ ਭਾਈ ਸਾਹਿਬ ਮੇਰੇ ਕੋਲ ਗਲਤੀ ਹੋ ਗਈ, ਸਾਡਾ ਦਿਮਾਗ ਪਤਾ ਨਹੀਂ ਕਿਹੜੇ ਰਾਹ ਭਟਕ ਗਿਆ ਸੀ, ਸਾਡਾ ਚੰਗਾ ਨਹੀਂ ਚੱਲਿਆ, ਅਸੀਂ ਗੰਦ ਬਣਾਉਣਾ ਸ਼ੁਰੂ ਕਰਤਾ, ਲੋਕਾਂ ਨੂੰ ਪਸੰਦ ਆ ਗਿਆ। ਅਸੀਂ ਅੱਜ ਹੱਥ ਜੋੜ ਕੇ ਕਹਿੰਦੇ ਮਾਫੀ ਮੰਗਦੇ ਹਾਂ ਭਾਈ ਸਾਹਿਬ, ਸਾਡੇ ਕੋਲੋਂ ਗਲਤੀ ਹੋ ਗਈ। ਤੁਸੀਂ ਵੇਖੋ ਨਾ ਕਿ ਇਹ ਇੱਕ ਮੋਰਲ ਵੀ ਕਹਿ ਸਕਦੇ ਹੋ, ਪਰ ਉਸਦਾ ਮਰਡਰ ਜਿਹੜਾ ਹੋਇਆ ਉਸ ਨੂੰ ਮੈਂ ਗਲਤ ਮੰਨਦਾ, ਕਿਉਂਕਿ ਅਸੀਂ ਕਿਸੇ ਦੀ, ਸਾਡੇ ਦੁਸ਼ਮਣ ਦੀ ਵੀ ਮੌਤ ਹੋਵੇ ਨਾ, ਅਸੀਂ ਖੁਸ਼ ਨਹੀਂ ਹੁੰਦੇ, ਠੀਕ ਆ। ਪਰ ਇਸ ਤੋਂ ਕਈ ਲੋਕਾਂ ਨੂੰ ਸੇਧ ਮਿਲੂਗੀ, ਕਈ ਲੋਕ ਇਸ ਤੋਂ ਸੁਧਰਨਗੇ ਜੋ ਇਹ ਅਸ਼ਲੀਲਤਾ ਵਾਲਾ ਕੰਟੈਂਟ ਬਣਾਉਂਦੇ ਨੇ। ਤੇ ਮੈਂ ਇੱਕ ਇਨਫੋਰਮੇਸ਼ਨ ਤੁਹਾਡੇ ਰਾਹੀਂ ਹੋਰ ਦੇਣਾ ਚਾਹੁੰਦਾ, ਤੁਸੀਂ ਜੇਕਰ ਕੋਈ ਵੀ ਅਸ਼ਲੀਲਤਾ ਵਾਲਾ ਕੰਟੈਂਟ ਸੋਸ਼ਲ ਮੀਡੀਆ ਦੇ ਉੱਪਰ, ਇੰਸਟਾਗ੍ਰਾਮ ਦੇ ਉੱਪਰ ਦੇਖਦੇ ਹੋ, ਤੁਹਾਨੂੰ ਲੱਗਦਾ ਹੈ ਉਹ ਤੁਹਾਡੇ ਦੇਖਣ ਯੋਗ ਨਹੀਂ ਹੈਗਾ, ਉਸ ਦੇ ਵਿੱਚ ਨਿਊਡਿਟੀ ਹੈਗੀ ਆ, ਗੰਦ ਆ, ਤੁਸੀਂ ਉਸ ਦੇ ਵਿੱਚ ਰਿਪੋਰਟ ਤੇ ਜਾ ਕੇ, ਰਿਪੋਰਟ ਦੇ ਵਿੱਚ ਆਪਸ਼ਨ ਆਉਂਦੀ ਆ ਸੈਕਸ਼ੁਅਲਿਟੀ ਐਂਡ ਨਿਊਡਿਟੀ ਦੀ, ਤੁਸੀਂ ਉਸ ਨੂੰ ਰਿਪੋਰਟ ਕਰੋ। ਕਈ ਲੋਕ ਉਸ ਨੂੰ ਜਦੋਂ ਰਿਪੋਰਟ ਕਰਨਗੇ ਤਾਂ ਵਿਦ ਇਨ 48 ਆਵਰਸ ਦੇ ਵਿੱਚ ਉਹ ਵੀਡੀਓ ਡਿਲੀਟ ਹੋ ਜਾਏਗੀ। ਉਸ ਤੋਂ ਬਾਅਦ ਤੁਹਾਨੂੰ ਉਸ ਪਰਸਨ ਦੀਆਂ ਵੀਡੀਓਜ਼ ਸ਼ੋ ਹੋਣੀਆਂ ਬੰਦ ਹੋ ਜਾਣਗੀਆਂ, ਉਹਦਾ ਪਰਸਨ ਦਾ ਅਕਾਊਂਟ ਜਿਹੜਾ ਹੈ ਉਹ ਫਰੀਜ਼ ਹੋ ਜਾਏਗਾ।
ਇਸ ਤਰੀਕੇ ਨਾਲ ਅਸੀਂ ਇਹ ਸੈਕਸ਼ੁਅਲਿਟੀ ਐਂਡ ਨਿਊਡਿਟੀ ਜਿਹੜੀ ਆ ਉਹ ਸੋਸ਼ਲ ਮੀਡੀਆ ਤੋਂ ਘੱਟ ਕਰ ਸਕਦੇ ਹਾਂ। ਇੱਕ ਇਹ ਤਰੀਕਾ ਵੀ ਹੈਗਾ ਆ। ਬਾਕੀ ਪੁਲਿਸ ਪ੍ਰਸ਼ਾਸਨ ਨੂੰ ਹੱਥ ਜੋੜ ਕੇ ਬੇਨਤੀ ਆ, ਜੇ ਤੁਹਾਨੂੰ ਲੱਗਦਾ ਹੈ ਕੋਈ ਇੱਦਾਂ ਦੇ ਕੰਮ ਕਰ ਰਿਹਾ ਆ ਤੇ ਤੁਹਾਨੂੰ ਜੇ ਉਹਦੇ ਖਿਲਾਫ ਕੋਈ ਕੰਪਲੇਂਟ ਹੁੰਦੀ ਹੈ ਤੇ ਕਿਰਪਾ ਕਰਕੇ ਉਹਦੇ ਤੇ ਜੋ ਬਣਦੀ ਕਾਰਵਾਈ ਉਹ ਜ਼ਰੂਰ ਕੀਤੀ ਜਾਵੇ।
ਸਿਮਰ ਜੀ, ਆਖਰੀ ਸਵਾਲ ਹੈ ਮੇਰਾ ਤੁਹਾਡੇ ਨਾਲ ਅੱਜ। ਇਸ ਇੰਟਰਵਿਊ ਕਰਨ ਦਾ ਇੱਕੋ ਮੋਟਿਵ ਸੀਗਾ ਕਿ ਮੈਂ ਜਾਣਨਾ ਚਾਹੁੰਦਾ ਸੀਗਾ ਕਿ ਹਰ ਇੱਕ ਇਨਫਲੂਐਂਸਰ ਨੂੰ ਇਸ ਤਰ੍ਹਾਂ ਪੈਸੇ ਦੇ ਕੇ ਡਬਲ ਮੀਨਿੰਗ ਕੰਟੈਂਟ ਕਹੇ ਜਾਂਦੇ ਨੇ ਕਿ ਤੁਸੀਂ ਇਸ ਤਰ੍ਹਾਂ ਕਰੋ, ਡਬਲ ਮੀਨਿੰਗ ਕਰੋ ਕਿ ਸਾਡੇ ਵੱਧ ਤੋਂ ਵੱਧ ਆਡੀਅੰਸ ਆਈ ਜਾਵੇ। ਪਰ ਦੇਖਿਆ ਜਾਵੇ, ਆਖਰੀ ਸਵਾਲ ਹੈ ਕਿ ਕੀ ਇੱਕ ਜਿਹੜੇ ਇਨਫਲੂਐਂਸਰ ਨੇ, ਚਾਹੇ ਦੀਪਿਕਾ ਲੂਥਰਾ ਜਾਂ ਚਾਹੇ ਕੰਚਨ ਕੁਮਾਰੀ ਵਰਗੇ ਹੋਰ ਵੀ ਇਨਫਲੂਐਂਸਰ ਨੇ, ਹੋਰ ਬਹੁਤ ਜ਼ਿਆਦਾ ਨੇ, ਸੁਰਲੀਨ ਜਿਹੜੀ ਆਊਟ ਆਫ ਇੰਡੀਆ ਬੈਠੇ ਨੇ, ਜਿਹੜੇ ਓਨਲੀ ਫੈਨਸ ਚਲਾਉਂਦੇ ਨੇ, ਸਾਰਿਆਂ ਨੂੰ ਕੀ ਇੱਕ ਮੈਸੇਜ ਦੇਣਾ ਚਾਹੋਗੇ ਕਿ ਇੱਕ ਜਿਹੜਾ ਇੰਪੈਕਟ ਹੈ ਆਉਣ ਵਾਲੇ ਫਿਊਚਰ ਉੱਤੇ ਪੈ ਰਿਹਾ ਤੇ ਸਾਡਾ ਫਿਊਚਰ ਵੀ ਜਿਹੜੇ ਬੱਚੇ ਦਾ ਵਾ ਉਹ ਖਰਾਬ ਹੋ ਸਕਦਾ ਵਾ ਜੇ ਆਪਾਂ ਇੱਦਾਂ ਪੋਰਨ ਨਿਊਡਿਟੀ ਦੀ ਜਾਂ ਡਬਲ ਮੀਨਿੰਗ ਦੀ ਗੱਲ, ਇਹ ਕੀ ਮੈਸੇਜ ਇਹਨਾਂ ਨੂੰ ਸਾਰਿਆਂ ਨੂੰ ਦੇਣਾ ਚਾਹੋਗੇ?
ਵੇਖੋ, ਅੱਜ
ਕਿਉਂਕਿ ਤੁਸੀਂ ਵੀ ਇਨਫਲੂਐਂਸਰ ਹੋ, ਤੁਹਾਡੇ ਵੀ ਪੇਜ ਤੇ ਚਲੋ ਇੱਦਾਂ ਡਬਲ ਮੀਨਿੰਗ ਕੰਟੈਂਟ, ਜੇ ਬਿਨਾਂ ਡਬਲ ਮੀਨਿੰਗ ਪਾਏ ਕੰਟੈਂਟ ਜੇ ਚੱਲ ਸਕਦਾ ਸੋਸ਼ਲ ਮੀਡੀਆ ਤੇ, ਆਪਾਂ ਇੱਦਾਂ ਕਿਉਂ ਪਾਈਏ?
ਮੈਂ ਨਾ ਤੁਹਾਨੂੰ ਇੱਕ ਆਈਡੀ ਦਿਖਾਉਣਾ, ਇਹ ਨੂਰ ਕੌਰ _5, ਇਹ ਆਈਡੀ ਆ, ਇਹ ਭੈਣ ਹੈ ਇੱਕ ਨੂਰ ਕੌਰ।
ਅੱਛਾ।
ਸਭ ਤੋਂ ਪਹਿਲਾਂ ਬੜਾ ਸੋਹਣਾ ਲੱਗਾ, ਉਹਨੇ ਆਪਣਾ ਨਾ ਬਾਇਓ ਦੇ ਵਿੱਚ ਗੁਰਬਾਣੀ ਦੀਆਂ ਲਾਈਨਾਂ ਲਿਖੀਆਂ, ਨਾ ਹੋ ਮਰੇ ਨਾ ਠਾਗੇ ਜਾਏ ਜਿਨ ਕੇ ਰਾਮ ਵਸੈ ਮਨ ਮਾਹਿ। ਥੱਲੇ ਪ੍ਰੋਫਾਈਲ ਆਈ ਹੈ ਤੇ ਭੈਣ ਦੇ ਸਿਰ ਤੇ ਚੁੰਨੀ ਵੇਖ ਕੇ ਸਾਫ਼ ਪਤਾ ਲੱਗਦਾ ਇਹ ਪੰਜਾਬ ਤੋਂ ਰਹਿਣ ਵਾਲੀ ਹੈ, ਇਹ ਪੰਜਾਬ ਦਰਸਾਉਂਦੀ ਹੈ। ਫਿਰ ਇੱਕ ਵੀਡੀਓ ਹੋਰ ਬੜੀ ਸੋਹਣੀ ਲੱਗੀ, ਭੈਣ ਜਿੰਮ ਵੀ ਗਈ ਹੈ ਨਾ ਤੇ ਜਿੰਮ 'ਚ ਵੀ ਸਿਰ ਤੇ ਚੁੰਨੀ ਹੈ। ਕੋਈ ਤੁਹਾਨੂੰ ਇਹਦੇ ਕੱਪੜਿਆਂ ਤੋਂ ਕੋਈ ਅਸ਼ਲੀਲਤਾ ਨਜ਼ਰ ਆਉਂਦੀ ਹੋਵੇ? ਇੱਕ ਵੀਡੀਓ ਵੇਖੋ ਤੁਸੀਂ ਇਹਦੀ, ਕੋਈ ਕਿਤੋਂ ਅਸ਼ਲੀਲ, ਕਿੰਨਾ ਸੋਹਣਾ ਵੇਖੋ ਉਹਦਾ ਲੱਗਣ ਦਿਆ ਹਨਾ ਪਹਿਨਾਵਾ। ਇਹ ਐਸੀਆਂ ਹੋਰ ਭੈਣਾਂ ਹੋਣਗੀਆਂ, ਦਿਲੋਂ ਸਲੂਟ ਹੈ ਐਸੀਆਂ ਭੈਣਾਂ ਨੂੰ ਜੋ ਚੰਗਾ ਇੱਕ ਸੁਨੇਹਾ ਦੇ ਰਹੀਆਂ ਨੇ ਸਮਾਜ ਨੂੰ, ਚੰਗਾ ਆਪਣਾ ਸੱਭਿਆਚਾਰ ਸਾਂਭ ਕੇ ਰੱਖਿਆ। ਉਹ ਵੀ ਲੋਕ ਮੈਂ ਕਹਿੰਦਾ ਸੁਧਰ ਜਾਣਗੇ, ਕਈਆਂ ਦੀ ਜਿਹੜੀ ਇਹ ਬੁੱਧੀ ਹੈ ਕਿਸੇ ਵੇਲੇ ਨਹੀਂ ਕੰਮ ਕਰਦੀ। ਤਾਂ ਮੈਨੂੰ ਲੱਗਦਾ ਹੈ ਕਿ ਇਹ ਹੁਣ ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਨੇ ਜੋ ਕੀਤਾ ਜਾਂ ਜੋ ਹੋਇਆ, ਜਾਂ ਸੁੱਧ ਬੁੱਧ ਦੇ ਵਿੱਚ ਹੋਇਆ ਜਾਂ ਅਣਜਾਣੇ ਦੇ ਵਿੱਚ ਹੋਇਆ, ਇਹ ਉਹ ਜਾਣਦੇ ਨੇ। ਪਰ ਇਸ ਤੋਂ ਬਾਅਦ ਕਈ ਲੋਕ, ਕਈ ਇਨਫਲੂਐਂਸਰ ਸੁਧਰ ਜਾਣਗੇ ਮੈਨੂੰ ਲੱਗਦਾ।
ਜੀ, ਬਹੁਤ ਬਹੁਤ ਧੰਨਵਾਦ। ਜਿਸ ਤਰ੍ਹਾਂ ਕਿ ਅਸੀਂ ਸਿਮਰ ਢੀਂਗਰਾ ਜੀ ਹੋਰਾਂ ਨਾਲ ਗੱਲਬਾਤ ਕੀਤੀ ਹੈ, ਅੰਮ੍ਰਿਤਸਰੀਆ ਭਾਊ ਚੈਨਲ ਤੇ ਇੱਥੋਂ ਅੰਮ੍ਰਿਤਸਰੋਂ ਕੰਮ ਕਰਦੇ ਨੇ, ਇਹ ਵੀ ਇੱਕ ਇਨਫਲੂਐਂਸਰ ਨੇ। ਜੇ ਮੈਂ ਗੱਲ ਕਰਾਂ, ਫਿਲਮਾਂ ਦੀ ਪ੍ਰਮੋਸ਼ਨਸ ਕਰਦੇ ਨੇ, ਇੱਥੇ ਦੇ ਪ੍ਰਮੋਸ਼ਨ ਕਰਦੇ ਨੇ। ਇੱਕ ਸਾਡਾ ਮੇਨ ਮੋਟਿਵ ਸੀਗਾ ਕਿ ਇੱਕ ਇਨਫਲੂਐਂਸਰ ਦਾ ਵੀ ਜਾਣਿਆ ਜਾਵੇ, ਆਖਿਰ ਕਿੰਨਾ ਕੁ ਪੈਸਾ ਦਿੱਤਾ ਜਾਂਦਾ ਜਾਂ ਕਿੰਨਾ ਕੁ ਦਬਾਅ ਬਣਾਇਆ ਜਾਂਦਾ ਕਿ ਡਬਲ ਮੀਨਿੰਗ ਕੰਟੈਂਟ ਜਿਹੜਾ ਪਾਈ ਜਾਵੇ। ਤੇ ਇਸ ਤਰ੍ਹਾਂ ਇੱਕ ਹੋਰ ਗੱਲ ਤੁਹਾਡੇ ਨਾਲ ਇੱਕ ਇਨਫੋਰਮੇਸ਼ਨ ਸਾਂਝੀ ਕੀਤੀ ਹੈ ਕਿ ਜੇ ਤੁਹਾਨੂੰ ਇਹੋ ਜਿਹਾ ਕੰਟੈਂਟ ਦੇਖਣ ਨੂੰ ਮਿਲਦਾ ਹੈ ਤਾਂ ਉਸ ਨੂੰ ਤੁਸੀਂ ਕਿਸ ਤਰ੍ਹਾਂ ਹਟਾਉਣਾ ਵਾ। ਇੱਕ ਤੁਹਾਨੂੰ ਇੰਸਟਾਗ੍ਰਾਮ ਵੱਲੋਂ ਆਪਸ਼ਨ ਦਿੱਤੀ ਜਾਂਦੀ ਹੈ, ਉਸ ਨੂੰ ਦਬਾ ਕੇ ਇਸ ਕੰਟੈਂਟ ਨੂੰ ਤੁਸੀਂ ਸਟਾਪ ਕਰ ਸਕਦੇ ਹੋ ਕਿ ਇਹ ਕੰਟੈਂਟ ਜਿਹੜਾ ਅੱਗੇ ਲੋਕਾਂ ਤੱਕ ਨਾ ਜਾਵੇ। ਤੇ ਅਸੀਂ ਵੀ ਇੱਕ ਆਸ ਕਰਦੇ ਹਾਂ ਜਿਹੜੇ ਲੋਕ ਨੇ ਖੁਦ ਇਹੋ ਜਿਹੀ ਚੀਜ਼ਾਂ ਨੂੰ ਦੇਖਣਾ ਬੰਦ ਕਰਨਗੇ ਕਿ ਇਹੋ ਜਿਹਾ ਜਿਹੜਾ ਹੈ ਕਿ ਬੱਚਿਆਂ ਸਾਡਿਆਂ ਉੱਤੇ ਜਾਂ ਆਉਣ ਵਾਲੀ ਜਨਰੇਸ਼ਨ ਉੱਤੇ ਜਾਂ ਲੋਕਾਂ ਉੱਤੇ ਇਹ ਗਲਤ ਇੰਪੈਕਟ ਨਾ ਪਵੇ। ਤੇ ਇੱਕ ਦਰਖਾਸਤ ਲਾਣੀ ਚਾਹੁੰਦੇ ਹਾਂ ਕਿ ਜਿਹੜੇ ਇਨਫਲੂਐਂਸਰ ਨੇ, ਪਹਿਲਾਂ ਇਨਫਲੂਐਂਸਰਾਂ ਦਾ ਇੱਕ ਮਤਲਬ ਸਮਝ ਜਾਣ ਕਿ ਆਖਿਰ ਇਨਫਲੂਐਂਸ ਕੌਣ ਹੁੰਦਾ ਹੈ, ਤੇ ਤਾਂ ਹੀ ਅਸੀਂ ਜਿਹੜਾ ਸਮਾਜ ਨੂੰ ਇਨਫਲੂਐਂਸ ਕਰ ਸਕੀਏ। ਤੇ ਇੱਕ ਜਿਹੜਾ ਇਹੋ ਜਿਹਾ ਜਿਹੜਾ ਟੌਪਿਕ ਚੱਲ ਰਿਹਾ, ਇਸ ਨੂੰ ਜਿਹੜਾ ਕਿ ਟੌਪਿਕ ਨੂੰ ਇੱਕ ਚੰਗੇ ਰਾਹ ਵਾਸਤੇ ਪਾਈਏ ਕਿ ਕੋਈ ਵੀ ਕਿਸੇ ਦੀ ਇੱਕ ਜਗ੍ਹਾ ਮੌਤ ਨਾ ਹੋਵੇ ਤੇ ਇਹੋ ਜਿਹੇ ਡਬਲ ਮੀਨਿੰਗ ਕੰਟੈਂਟ ਨਾ ਪੈਣ ਤੇ ਇੱਕ ਵਧੀਆ ਸੋਹਣੀ ਜਿਹੜੀ ਰੱਬ ਨੇ ਜ਼ਿੰਦਗੀ ਦਿੱਤੀ ਹੈ, ਇਸ ਨੂੰ ਅਸੀਂ ਜੀਏ। ਮੈਨੂੰ ਦਿਓ ਇਜਾਜ਼ਤ, ਰਮਨ ਸਿੰਘ ਕਵਲ, the city headline, Amritsar.